ਹੁਣ ਜਿਨ੍ਹਾਂ ਨੇ ਨਵੀਂ ਨਵੀਂ ਇਹ ਗੇਮ ਖੇਡਣੀ ਸ਼ੁਰੂ ਕੀਤੀ ਹੈ ਨਾ, ਉਹਨਾਂ ਨੂੰ ਕੰਟਰੋਲਸ ਦਾ ਨਹੀਂ ਪਤਾ ਜਾਂ ਕਿਹੜੀ ਚੀਜ਼ ਕਿੱਦਾਂ ਕਰਨੀ ਉਹਦੇ ਬਾਰੇ ਨਹੀਂ ਪਤਾ, ਤਾਂ ਮੈਂ ਸੋਚਿਆ ਵੀ ਕਿਉਂ ਨਾ ਆਪਾਂ ਇੱਕ ਸੀਰੀਜ਼ ਲੈ ਕੇ ਆਈਏ ਜਿੱਥੇ ਆਪਾਂ how to videos ਬਣਾਈਏ ਸਿਰਫ ਫਾਰਮਿੰਗ ਸਿਮੂਲੇਟਰਸ ਨੂੰ ਲੈ ਕੇ। ਹੁਣ ਅੱਜ ਦੀ ਵੀਡੀਓ ਹੋਊਗੀ ਬਿਗਨਰਸ ਦੇ ਲਈ। ਇਹਦੇ 'ਚ ਆਪਾਂ ਦੱਸਾਂਗੇ ਕੰਟਰੋਲਸ ਕੀ ਆ, ਕਿਹੜੀ ਚੀਜ਼ ਕਿੱਦਾਂ ਕੰਮ ਕਰਦੀ ਹੈ, ਠੀਕ ਹੈ, ਕਿੱਥੋਂ ਸਮਾਨ ਬਾਏ ਕਰਨਾ, ਕਿੱਦਾਂ ਲੈਂਡ ਬਾਏ ਕਰਨਾ ਜਾਂ ਹੋਰ ਕੀ ਕੀ ਕਰ ਸਕਦੇ ਹਾਂ ਆਪਾਂ ਇਸ ਗੇਮ ਵਿੱਚ, ਉਹ ਸਾਰਾ ਕੁਝ ਐਕਸਪਲੇਨ ਕੀਤਾ ਜਾਊਗਾ, ਠੀਕ ਹੈ। ਤੇ ਇਸ ਵੀਡੀਓ ਦੇ ਵਿੱਚ ਆਪਾਂ ਮੋਡਸ ਵਗੈਰਾ ਨਹੀਂ ਵਰਤਾਂਗੇ ਤਾਂ ਕਿ ਨਵੇਂ ਬੰਦੇ ਲਈ ਸਮਝਣਾ ਸੌਖਾ ਹੋ ਜਾਵੇ, ਠੀਕ ਹੈ। ਹੁਣ ਪਹਿਲਾਂ ਡਾਊਨਲੋਡ ਕਰ ਲਓ, ਇੰਸਟਾਲ ਕਰ ਲਓ, ਰੱਬ ਦਾ ਵਾਸਤਾ ਇੰਨਾ ਕੁ ਤਾਂ ਆਉਂਦਾ ਹੋਣਾ ਚਾਹੀਦਾ। ਜੇ ਨਹੀਂ ਆਉਂਦਾ ਕੋਈ ਚੱਕਰ ਨਹੀਂ, ਹੈਪੀ ਬਾਈ ਨੇ ਵੀਡੀਓ ਬਣਾਈ ਆ ਉਹਦੇ ਤੇ, ਉਹ ਜਾ ਕੇ ਦੇਖ ਲਿਓ। ਤੇ ਹੁਣ ਸਾਰਿਆਂ ਨਾਲੋਂ ਪਹਿਲਾਂ ਕਰਾਂਗੇ ਆਪਾਂ ਮੇਨ ਮੈਨਿਊ ਦੀ ਗੱਲ, ਠੀਕ ਹੈ। ਜਦੋਂ ਤੁਸੀਂ ਗੇਮ ਲਾਂਚ ਕਰੋਗੇ ਤਾਂ ਤੁਹਾਡੇ ਮੂਹਰੇ ਆਹ ਸਕਰੀਨ ਆਊਗੀ। ਹੁਣ ਇਹਦਾ ਮਤਲਬ ਕੀ ਹੈ, ਜਿਹੜਾ ਕਰੀਅਰ ਮੋਡ ਆ, ਇੱਥੋਂ ਤੁਸੀਂ ਆਪਣਾ ਆਫਲਾਈਨ ਗੇਮ ਸ਼ੁਰੂ ਕਰਨੀ ਹੈ, ਠੀਕ ਹੈ। ਤੁਹਾਡੇ ਕੋਲ ਇੱਦਾਂ ਦਾ ਮੈਨਿਊ ਹੋਊਗਾ। ਆਹ ਮੇਰੀਆਂ ਪੁਰਾਣੀਆਂ ਗੇਮਾਂ ਜਿਹੜੀਆਂ ਸੇਵ ਆ ਉਹ ਆ, ਤੇ ਤੁਸੀਂ ਜਿੰਨੀਆਂ ਮਰਜ਼ੀ ਗੇਮ ਸਟਾਰਟ ਕਰ ਸਕਦੇ ਹੋ। ਤੁਸੀਂ ਜਾਣਾ ਹੈਗਾ ਐਮਪਟੀ ਸਲੋਟ 'ਤੇ ਤੇ ਕੰਟੀਨਿਊ ਕਰ ਦੇਣਾ। ਇੱਥੇ ਬਾਅਦ ਚੋਂ ਆਉਂਦੇ ਇੱਕ ਮਿੰਟ ਪਹਿਲਾਂ। ਹੁਣ ਮਲਟੀਪਲੇਅਰ ਆ, ਜਦੋਂ ਤੁਸੀਂ ਆਪਣੇ ਯਾਰਾਂ ਦੋਸਤਾਂ ਨਾਲ ਖੇਡਣਾ। ਡਾਊਨਲੋਡੇਬਲ ਕੰਟੈਂਟ ਬਈ ਜਿੰਨੇ ਵੀ ਮੋਡ ਨੇ ਜਿਹੜੇ ਮੋਡ ਹੱਬ 'ਤੇ ਨੇ, ਉਹ ਤੁਸੀਂ ਇੱਥੋਂ ਸਿੱਧੇ ਡਾਊਨਲੋਡ ਕਰ ਸਕਦੇ ਆ, ਪਰ ਤਾਂ ਜੇ ਤੁਸੀਂ ਗੇਮ ਪ੍ਰੋਪਰ ਤਰੀਕੇ ਨਾਲ ਖਰੀਦੀ ਹੈ। ਜੇ ਤੁਸੀਂ ਸਮਾਲੀ ਵਰਜਨ ਆ ਤੁਹਾਡੇ ਕੋਲ ਤਾਂ ਨਹੀਂ ਇਹ ਚੱਲਣਾ ਹੈਗਾ, ਪਰ ਜੇ ਨਹੀਂ ਵੀ ਚੱਲਦਾ ਤਾਂ ਤੁਸੀਂ ਮੋਡ ਹੱਬ 'ਤੇ ਜਾ ਕੇ ਸਾਰੇ ਮੋਡ ਡਾਊਨਲੋਡ ਕਰ ਸਕਦੇ ਹੋ। ਸਾਰੇ ਲਿੰਕ ਵਗੈਰਾ ਜਿਹੜੀ ਵੀ ਮੈਂ ਚੀਜ਼ ਦਾ ਗੱਲ ਕਰਦਾ ਪਿਆ ਤੁਹਾਨੂੰ ਡਿਸਕ੍ਰਿਪਸ਼ਨ 'ਚ ਮਿਲ ਜੂਗੇ। ਤੇ ਹੁਣ ਬੈਕ ਆ ਜਾਓ, ਸਿਰਫ ਇੰਪੋਰਟੈਂਟ ਸੈਕਸ਼ਨਾਂ ਦੀ ਗੱਲ ਕਰਾਂਗੇ। ਇਹਦੇ 'ਚ ਆਪਸ਼ਨਸ 'ਤੇ ਜਾਓ ਬਈ, ਇਹ ਹੁਣ ਸੈਟਿੰਗਸ ਆ ਗਈਆਂ ਤੁਹਾਡੀਆਂ ਸਾਰੀਆਂ, ਗ੍ਰਾਫਿਕਸ ਤੋਂ ਲੈ ਕੇ ਕੰਟਰੋਲਸ ਤੱਕ। ਇਹਦੇ 'ਤੇ ਪੂਰੀ ਅਲੱਗ ਡੈਡੀਕੇਟਡ ਵੀਡੀਓ ਆਊਗੀ, ਕਿਉਂਕਿ ਨਹੀਂ ਤਾਂ ਵੀਡੀਓ ਬਹੁਤ ਲੰਬੀ ਹੋ ਜੂ ਜੇ ਮੈਂ ਇਕੱਲੀ ਇਕੱਲੀ ਚੀਜ਼ ਐਕਸਪਲੇਨ ਕਰਨ ਲੱਗ ਪਿਆ। ਤੁਸੀਂ ਕੀ ਕਰਨਾ, ਤੁਸੀਂ ਕਾਪੀ ਪੇਸਟ ਨਾ ਮਾਰ ਲਾ ਜਾਓ। ਜੇ ਤੁਹਾਡੇ ਮਤਲਬ ਕੰਪਿਊਟਰ ਦੀ ਜਗ੍ਹਾ ਆਲੂ ਆ ਨਾ, ਤਾਂ ਇਹਨੂੰ 100 'ਤੇ ਹੀ ਰਹਿਣ ਦਿਓ, ਇਹਨੂੰ ਉੱਪਰ ਨਾ ਲੈ ਕੇ ਜਾਇਓ। ਤੇ ਵੀ ਸਿੰਕ ਆਫ ਕਰ ਦਿਓ, ਇਹਨੂੰ 60 'ਤੇ ਰੱਖੋ, ਚਾਹੇ ਤਕੜੇ ਤੋਂ ਤਕੜਾ ਪੀਸੀ ਹੈ, ਇਹਨੂੰ 60 'ਤੇ ਰੱਖੋ, ਸਵਾਦ ਆਊਗਾ। ਤੇ ਜੇ ਫੇਰ ਵੀ ਮਤਲਬ ਨਹੀਂ ਚੱਲਦੀ ਚੰਗੀ ਤਰ੍ਹਾਂ ਗੇਮ, ਤਾਂ ਤੁਸੀਂ ਇੱਥੋਂ ਰੈਜ਼ੋਲੂਸ਼ਨ ਘਟਾ ਲਓ ਬਾਈ, ਠੀਕ ਹੈ। ਸਕਰੀਨ ਸਾਈਜ਼ 'ਤੇ ਫਰਕ ਪਊਗਾ, ਪਰ ਗੇਮ ਥੋੜ੍ਹੀ ਸਮੂਥ ਚੱਲਣ। ਹੁਣ ਬੈਕ ਆ ਜਾਓ। ਤਾਂ ਹੁਣ ਆਪਾਂ ਪਹਿਲਾਂ ਆਫਲਾਈਨ ਗੇਮ ਆਪਣੀ ਸ਼ੁਰੂ ਕਰ ਲਈਏ, ਠੀਕ ਹੈ। ਤੁਸੀਂ ਜਾਣਾ ਕਿ ਕਰੀਅਰ 'ਤੇ ਐਮਟੀ ਸਲੋਟ ਆਊਗਾ, ਇਹ 'ਤੇ ਡਬਲ ਕਲਿੱਕ ਕਰਨਾ ਤੇ ਤੁਹਾਡੇ ਕੋਲ ਤਿੰਨ ਆਪਸ਼ਨ ਆਉਣਗੇ ਵੀ ਤੁਸੀਂ ਸੌਖੇ ਤਰੀਕੇ ਨਾਲ ਖੇਤੀ ਕਰ ਰਹੇ ਹੋ ਜਾਂ ਤੁਸੀਂ ਹੰਢੇ ਹੋਏ ਮਤਲਬ ਖਿਡਾਰੀ ਆ। ਤੀਜਾ ਆਪਸ਼ਨ ਇਹ ਆ ਵੀ ਜਿਵੇਂ ਤੁਸੀਂ ਕਰਜ਼ਾ ਕੁਰਜ਼ਾ ਲਿਆ ਬੈਂਕ ਤੋਂ, ਮਤਲਬ ਸਲਫਾਸ ਖਾਣ 'ਤੇ ਆਈ ਹੋਆ ਨੌਬਤ, ਠੀਕ ਹੈ। ਬਾਕੀ ਈਜ਼ੀ 'ਤੇ ਚਲਾਓ, ਕੋਈ ਚੱਕਰ ਨਹੀਂ। ਜਿਹੜਾ ਮੀਡੀਅਮ ਆ ਉਹਦੇ 'ਚ ਫਰਕ ਇੰਨਾ ਕਿ ਈਜ਼ੀ 'ਚ ਜਦੋਂ ਤੁਸੀਂ ਚਲਾਉਂਦੇ ਤੁਹਾਨੂੰ ਜ਼ਮੀਨ, ਟਰੈਕਟਰ ਵਗੈਰਾ ਉਹ ਸਾਰਾ ਆਪ ਦੇ ਦਿੰਦੇ ਆ, ਪਰ ਤੁਹਾਡੇ ਕੋਲ ਹੁੰਦਾ ਲੱਖ ਡਾਲਰ। ਅਤੇ ਜਦੋਂ ਤੁਸੀਂ ਮੀਡੀਅਮ ਚਲਾਉਂਦੇ ਆ ਉਹਦੇ 'ਚ ਤੁਹਾਡੇ ਕੋਲ ਕੋਈ ਜ਼ਮੀਨ ਨਹੀਂ, ਕੋਈ ਜਾਇਦਾਦ ਨਹੀਂ, ਠੀਕ ਆ। ਸਿਰਫ ਤੁਹਾਡੇ ਕੋਲ ਹੋਣਗੇ 15 ਲੱਖ ਡਾਲਰ। ਉਹਦਾ ਤੁਸੀਂ ਕੀ ਕਰਨਾ ਉਹ ਤੁਸੀਂ ਜਾਣੋ, ਗੇਮ ਵਾਲੇ ਪਰਵਾਹ ਨਹੀਂ ਕਰਦੇ। ਹੁਣ ਆ ਗਿਆ ਇੱਥੇ, ਹੁਣ ਤੁਹਾਡੇ ਕੋਲ ਆਪਸ਼ਨ ਆ ਮੈਪ ਸਿਲੈਕਟ ਕਰਨ ਦੀ। ਮੇਰੇ ਵੈਬਕੈਮ ਥੱਲੇ ਆ ਗਿਆ, ਬਟ ਇੱਥੇ ਐਰੋ ਬਣਿਆ ਹੈ, ਜਾਂ ਤੁਸੀਂ ਰਾਈਟ ਕੀ ਦੱਬ ਕੇ ਮੈਪ ਸਿਲੈਕਟ ਕਰ ਲੈਣਾ ਜਿਹੜਾ ਵੀ ਤੁਸੀਂ ਖੇਡਣਾ, ਠੀਕ ਹੈ। ਮੈਂ ਵਾਧੂ ਮੈਪ ਬਹੁਤ ਭਰੇ ਹੋ, ਤੁਹਾਨੂੰ ਆ ਜਿਹੜੇ ਪਹਿਲੇ ਤਿੰਨ ਮੈਂ ਦਿਖਾ ਕੇ ਹਟਿਆ ਇਹੀ ਹੋਣਗੇ। ਤੇ ਇੱਕ ਹੋਰ ਗੱਲ ਸੀਗੀ ਜਿੱਥੋਂ ਮੈਨੂੰ ਆਈਡੀਆ ਆਇਆ ਇਹ ਸੀਰੀਜ਼ ਸ਼ੁਰੂ ਕਰਨ ਦਾ, ਉਹ ਸੀ ਕਿ ਕਈਆਂ ਨੂੰ ਇਹ ਨਹੀਂ ਪਤਾ ਵੀ ਜਿਹੜਾ ਇਟਾਲੀਅਨ ਰਾਈਸ ਮੈਪ ਆ ਨਾ, ਇਹਦੇ 'ਚ ਝੋਨਾ ਲੱਗਦਾ, ਵੀ ਉਹ ਖੇਤਾਂ 'ਚ ਪਾਣੀ ਕਿਵੇਂ ਛੱਡਣਾ। ਉਹ ਵੀਡੀਓ ਅਗਲੀ ਹੋਊਗੀ, ਪਰ ਮੈਂ ਸੋਚਿਆ ਕਿਉਂ ਨਾ ਨਾ ਇੱਕ ਪ੍ਰੋਪਰ ਸੀਰੀਜ਼ ਸ਼ੁਰੂ ਕੀਤੀ ਜਾਵੇ ਟਿਊਟੋਰੀਅਲਸ ਵਗੈਰਾ ਦੀ, ਤਾਂ ਕਿ ਤੁਹਾਨੂੰ ਵੀ ਸੌਖਾ ਹੋ ਜੂ, ਮੈਨੂੰ ਵੀ ਕੰਟੈਂਟ ਮਿਲ ਜਾਵੇ ਤੇ ਕਿਸੇ ਦਾ ਭਲਾ ਹੋ ਜੂ, ਠੀਕ ਹੈ। ਬਟ ਆਪਾਂ ਸਿੰਪਲ ਮੈਪ ਜਿਹੜਾ ਹੁੰਦਾ ਹੀ ਹੈ ਇਨ ਗੇਮ 'ਚ ਉਹ ਸਿਲੈਕਟ ਕਰਾਂਗੇ। ਮੈਂ ਤਾਂ ਐਲਮ ਕਰੀਕ ਖੇਡਦਾ ਜ਼ਿਆਦਾ, ਤਾਂ ਆਪਾਂ ਇਹ ਸ਼ੁਰੂ ਕਰ ਲੈਣਾ। ਕਰ ਲਿਆ। ਹੁਣ ਇਹਦੇ 'ਚ ਮੋਡ ਨਹੀਂ ਕੋਈ ਵਰਤਣਾ ਆਪਾਂ, ਤਾਂ ਕਿ ਤੁਹਾਨੂੰ ਸੌਖਾ ਰਹੇ, ਤਾਂ ਕਰਕੇ ਆਪਾਂ ਸਾਰੇ ਅਨਸਲੈਕਟ ਕਰ ਦੇਣੇ ਆ। ਤੇ ਮੈਂ ਆਪਣੀ ਜਾਨ ਸੌਖੀ ਕਰਨ ਦੇ ਲਈ ਈਜ਼ੀ ਡਿਵੈਲਪਮੈਂਟ ਕੰਟਰੋਲ ਵਿੱਚ ਰੱਖਣਾ ਹੈ। ਇਹਦੇ 'ਤੇ ਮੈਂ ਪੂਰੀ ਵੀਡੀਓ ਬਣਾ ਚੁੱਕਾ ਬਾਈ, ਜੇ ਦੇਖਣੀ ਹੈ ਤਾਂ ਉਹ ਚੈਨਲ 'ਤੇ ਪਈ ਆ। ਬਾਕੀ ਜੇ ਤੁਸੀਂ ਆ ਜਿੱਦਾਂ ਪੰਜਾਬੀ ਟਰੈਕਟਰ ਵਗੈਰਾ ਮੋਡ ਵਰਤਣੇ ਆ, ਇਹ ਤੁਸੀਂ ਧਾਲੀਵਾਲ ਬਾਈ ਦੇ ਚੈਨਲ 'ਤੇ ਜਾਓ ਜਾਂ ਤੁਸੀਂ ਜਾਓ farmingsimulator.in 'ਤੇ, ਇਹ ਤੁਹਾਨੂੰ ਉੱਥੇ ਪਏ ਮਿਲ ਜੂਗੇ। ਤੇ ਬਾਕੀ ਜਿਹੜੇ ਹੋਰ ਨਿੱਕੜ ਸੁੱਕੜ ਇੱਧਰ ਉੱਧਰ ਦੀਆਂ ਚੀਜ਼ਾਂ ਨਾ, ਉਹਨਾਂ 'ਤੇ ਵੀ ਮੈਂ ਵੀਡੀਓਜ਼ ਬਣਾ ਰਿਹਾ ਮੇਰਾ ਵੀਰ। ਤੇ ਜੇ ਤੁਹਾਨੂੰ ਫੇਰ ਵੀ ਕੋਈ ਇੱਦਾਂ ਦਾ ਟੌਪਿਕ ਲੱਭਦਾ ਤੇ ਬਾਈ ਜਿਹਦੇ ਬਾਰੇ ਗੱਲ ਕਰਨੀ ਚਾਹੀਦੀ ਹੈ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸੋ, ਜਿਵੇਂ ਕਿ ਆਹ ਥਰਡ ਪਰਸਨ ਵਾਲਾ ਹੋ ਗਿਆ ਜਾਂ ਹੋਰ ਫਲਾਨਾ ਧਮਕਾਨਾ। ਚਲੋ ਬਹੁਤ ਹੋ ਗਈ ਬਕਵਾਸ ਇੱਧਰ ਉੱਧਰ ਦੀ, ਆਪਾਂ ਸਟਾਰਟ ਕਰ ਲਈ। ਆਹ ਸਾਈਡ 'ਤੇ ਤੁਹਾਨੂੰ ਲੋਡਿੰਗ ਹੁੰਦਾ ਦੇਖੂਗਾ, ਜਦੋਂ ਇਹ 100 ਹੋ ਗਿਆ ਇੱਥੇ ਸਟਾਰਟ ਦਾ ਬਟਨ ਆ ਜਾਣਾ, ਉੱਤੇ ਕਲਿੱਕ ਕਰ ਦੇਣਾ ਜਾਂ ਮਾਰ ਦੇਣਾ ਐਂਟਰ। ਚਲੋ ਵੀ ਮੁੰਡਿਓ, ਮੈਪ ਹੋ ਗਿਆ ਆਪਣਾ ਲੋਡ ਤੇ ਹੁਣ ਕਰੀਏ ਸਟਾਰਟ। ਹੁਣ ਇੱਥੇ ਤੁਹਾਨੂੰ ਆਪਸ਼ਨ ਆਊਗਾ ਸਾਰਿਆਂ ਨਾਲੋਂ ਪਹਿਲਾਂ ਆਪਣਾ ਕਰੈਕਟਰ ਕਸਟਮਾਈਜ਼ ਕਰਨ ਦੇ ਨਾਲ, ਠੀਕ ਹੈ। ਤੁਸੀਂ ਆਪਣਾ ਬੂਥਾ ਕਿੱਦਾਂ ਦਾ ਰੱਖਣਾ, ਤੁਸੀਂ ਵਾਲ ਕਿੱਦਾਂ ਦੇ ਰੱਖਣੇ, ਜੇ ਹੈਗੀ ਆ ਰੱਬ ਨੇ ਤੁਹਾਡੇ 'ਤੇ ਰਹਿਮਤ ਕੀਤੀ ਆ ਯਾਨੀ ਕਿ ਤੁਹਾਡੇ ਵਾਲ ਹਾਲੇ ਤੱਕ ਹੈਗੇ ਆ ਨਹੀਂ ਉੱਜੜੇ, ਤਾਂ ਤੁਸੀਂ ਇੱਥੇ ਰੱਖ ਸਕਦੇ ਹੋ। ਹੁਣ ਮੈਂ ਪਹਿਲਾਂ ਆਹ ਰੱਖਣ ਲੱਗਾ, ਮੈਂ ਕਿਹਾ ਨਹੀਂ ਯਾਰ ਇੰਨੀ ਵੀ ਨਹੀਂ ਮੇਰੇ ਦੂਜੇ ਕੋ ਮਾੜੇ ਹਾਲਾਤ। ਬਾਕੀ ਹੁਣ ਮੈਨੂੰ ਇਹ ਨਹੀਂ ਚੇਤਾ ਆਉਂਦਾ ਵੀ ਮੈਂ ਇੱਦਾਂ ਦੇ ਵਾਲ ਕਿਹੜੇ ਕਰੈਕਟਰ ਦੇ ਦੇਖਿਆ, ਹੈਪੀ ਦੇ ਨਹੀਂ ਹੈਗੇ ਕੋਈ ਹੈ ਯਾਰ, ਆਪਣੇ ਫਾਰਮਿੰਗ ਸਿਮੂਲੇਟਰ ਬਾਈ ਦੀਆਂ ਵੀਡੀਓਜ਼ ਬਣਾਉਂਦਾ ਪੰਜਾਬੀ ਦੇ ਵਿੱਚ, ਉਹਦੇ ਇੱਦਾਂ ਦੇ ਵਾਲ ਹੁੰਦੇ, ਮੇਰੇ ਹੁਣ ਦਿਮਾਗ 'ਚ ਨਹੀਂ ਆਉਂਦਾ ਪਿਆ ਬੰਦਾ ਕਿਹੜਾ। ਤੇ ਜੇ ਤੁਹਾਨੂੰ ਪਤਾ ਕੌਣ ਆ ਤਾਂ ਕਮੈਂਟਾਂ 'ਚ ਮੈਨੂੰ ਜ਼ਰੂਰ ਦੱਸਿਓ। ਪਰ ਆਪਾਂ ਆਪਣੀ ਗੰਜ ਦੇ ਨਾਲ ਬਿਲਕੁਲ ਲੋਇਲ ਆ, ਤਾਂ ਆਪਾਂ ਇੱਦਾਂ ਹੀ ਸਟਾਰਟ ਕਰਾਂਗੇ। ਬਾਕੀ ਇਸ ਸਾਈਡ 'ਤੇ ਆਪਸ਼ਨ ਬਥੇਰੇ ਨੇ, ਦਾੜ੍ਹੀ, ਕੱਪੜੇ ਵਗੈਰਾ, ਜੁੱਤੀਆਂ, ਹੈ ਨਾ, ਸਾਰਾ ਕੁਛ ਕਨਫਰਮ। ਇਹ ਤੁਸੀਂ ਪੰਗੇ ਲੈ ਕੇ ਦੇਖੋਗੇ ਤੁਹਾਨੂੰ ਤਾਂ ਹੀ ਆਊਗਾ, ਸਿੱਧੀ ਗੱਲ ਹੈ। ਹੁਣ ਇੱਥੇ ਤੁਸੀਂ ਨੋ ਕਰਨਾ, ਕਿਉਂਕਿ ਇਹ ਕਹਿੰਦੇ ਪਏ ਵੀ ਤੁਹਾਨੂੰ ਬਈ ਗਾਈਡ ਚਾਹੀਦੀ ਹੈ ਕਿ ਨਹੀਂ। ਤੁਹਾਨੂੰ ਨਹੀਂ ਚਾਹੀਦੀ, ਅਸੀਂ ਕਾਹਦੇ ਲਈ ਬੈਠੇ ਹਾਂ ਇੱਥੇ, ਅਸੀਂ ਤੁਹਾਨੂੰ ਸਮਝਾਉਣ ਲਈ ਬੈਠੇ ਹਾਂ, ਤੁਸੀਂ ਕਿਉਂ ਸੁਣੋਗੇ ਅਗਲੇ ਦੀ, ਠੀਕ ਹੈ। ਮੰਨ ਲਿਆ ਗੇਮ ਉਹਨਾਂ ਨੇ ਬਣਾਈ ਹੈ, ਬਟ ਆਪਾਂ ਤੁਹਾਨੂੰ ਪੰਜਾਬੀ ਦੱਸਾਂਗੇ, ਠੀਕ ਹੈ। ਤੇ ਕਲਿੱਕ ਮਾਰ ਦੇਣਾ ਇੱਥੇ। ਹੁਣ ਤੁਸੀਂ ਬਾਹਰ ਆਓਗੇ, ਠੀਕ ਹੈ। ਆਹ ਦਿੱਤੀ ਉਹਨਾਂ ਨੇ ਤੁਹਾਨੂੰ ਕੋਠੀ, ਆਹ ਹੈਗਾ ਤੁਹਾਡਾ ਕਾਰਖਾਨਾ ਜਿਹਾ, ਕਾਰਖਾਨਾ ਕਹੀ ਆ, ਆਹ ਤੁਹਾਡੀ ਵਰਕਸ਼ਾਪ ਹੈ, ਠੀਕ ਹੈ। ਆਹ ਹੈਗਾ ਤੁਹਾਡੇ ਡਰਮ ਜਿੱਥੇ ਤੁਸੀਂ ਆਪਣੀਆਂ ਫਸਲਾਂ ਫੁਸਲਾਂ ਸਟੋਰ ਕਰ ਸਕਦੇ ਆ। ਆਹ ਉਹ ਸ਼ੈੱਡ ਆ ਤੇ ਆਹ ਤੂੜੀ ਵਾਲਾ ਕੱਪ ਆ। ਇੱਕ ਆਹ ਪਿੱਕਾ ਦਿੱਤਾ ਤੁਹਾਨੂੰ, ਇੱਕ ਆਹ ਕੰਪੈਨ ਦਿੱਤੀ ਹੋਆ, ਠੀਕ ਆ। ਦੋ ਤੁਹਾਡੇ ਕੋਲ ਜੌਨ ਡੀਅਰ ਟਰੈਕਟਰ ਹੋਣਗੇ ਫਾਲੇ ਤੇ ਸੀਡਰ ਨਾਲ, ਤੇ ਇੱਕ ਹੋਊਗਾ ਮੈਸੀ ਟਰਾਲੀ ਦੇ ਨਾਲ। ਹੁਣ ਤੁਸੀਂ ਕੀ ਕਰਨਾ ਬਈ, ਐਸਕੇਪ ਦੱਬਣਾ। ਹੁਣ ਇਹ ਸਮਝਣੇ ਵਾਲਾ ਸਮਾਨ ਆ, ਮੈਨੂੰ ਇੱਕ ਮਿੰਟ ਕੈਮਰਾ ਆਪਣਾ ਇੱਧਰ ਉੱਧਰ ਕਰ ਲੈਣ ਦਿਓ, ਉਹ ਕਿੱਥੇ। ਹੁਣ ਇੱਥੇ ਜੇ ਤੁਸੀਂ ਦੇਖੋ ਆਹ ਨਿਸ਼ਾਨ ਆ ਜਿਹੜਾ, ਇਹ ਦੱਸੂਗਾ ਤੁਹਾਨੂੰ ਵੀ ਤੁਸੀਂ ਕਿੱਥੇ ਖੜ੍ਹੇ ਆ। ਬਾਕੀ ਆ ਤੁਹਾਡੀਆਂ ਸਾਰੀਆਂ ਮਸ਼ੀਨਾਂ ਨੇ, ਇਹਨਾਂ 'ਤੇ ਕਲਿੱਕ ਕਰੂੰਗੇ ਤੁਹਾਡੇ ਕੋਲ ਆਪਸ਼ਨ ਆ ਜਾਊਗਾ ਐਂਟਰ ਵਹੀਕਲ ਦਾ, ਜਿੱਥੇ ਵੀ ਖੜ੍ਹਾ ਉੱਤੇ ਕਲਿੱਕ ਮਾਰ ਕੇ ਤੁਸੀਂ ਜਾ ਸਕਦੇ ਆ, ਜਾਂ ਤੁਸੀਂ ਦੱਬਣਾ ਹੈਗਾ ਟੈਬ। ਟੈਬ ਦੇ ਨਾਲ ਕੀ ਹੈ, ਜਿੰਨੇ ਵੀ ਵਹੀਕਲ ਆ ਉਹਨਾਂ ਦੇ ਵਿੱਚ ਉਹਨੇ ਐਂ ਘੁੰਮੀ ਜਾਣਾ, ਜਿੱਦਾਂ ਹੁਣ ਆਪਾਂ ਪਿੱਛੇ ਕਰਕੇ ਹੀ ਹਟੇ ਹਾਂ। ਤੇ ਆਹ ਸਾਈਨ 'ਤੇ ਕਲਿੱਕ ਕਰੋਗੇ ਤੁਹਾਨੂੰ ਦੱਸ ਦੂ ਹੈਗੀ, ਜਿੱਦਾਂ ਹੁਣ ਆਹ ਗੈਸ ਸਟੇਸ਼ਨ ਹੈ, ਆਹ ਹੈਗਾ ਗਰੋਸਰ ਮਾਰਟ, ਇਹ ਚੀਜ਼ਾਂ ਇੱਦਾਂ ਦੀਆਂ ਜਿੱਥੇ ਤੁਸੀਂ ਆਪਣਾ ਸਮਾਨ ਉਗਾ ਕੇ ਵੇਚਣ ਆ ਕੇ, ਬੇਸਿਕਲੀ ਮੰਡੀਆਂ, ਉਹ ਵੀ ਆਪਾਂ ਦੇਖਾਂਗੇ ਅੱਗੇ। ਬਟ ਜਿਹੜੀ ਮੈਂ ਚੀਜ਼ ਦੱਸਣੀ ਚਾਹੁੰਦਾ ਉਹ ਆ ਕੇ ਹੁਣ ਇੱਥੇ ਆ ਕੇ ਤੁਸੀਂ ਦੱਬਣਾ ਐਕਸ ਤੇ ਨੰਬਰ ਚੇਂਜ ਹੋ ਜਾਣਗੇ, ਕੋਈ ਗੱਲ ਨਹੀਂ, ਇਹ ਕੋਈ ਬਹੁਤੀ ਘਬਰਾਉਣੇ ਵਾਲੀ ਗੱਲ ਨਹੀਂ। ਹੁਣ ਜਿਹੜੀ ਚੀਜ਼ ਦੇ ਉੱਤੇ ਆ ਨੀਲਾ ਬਣਿਆ ਹੈ ਜਿੰਨੀ ਜ਼ਮੀਨ 'ਤੇ, ਉਹ ਹੈਗੀ ਹੈ ਤੁਹਾਡੀ, ਠੀਕ ਹੈ। ਆਹ ਬਾਕੀ ਨਾਲ ਦੇ ਖੇਤ ਆ, ਇਹਨਾਂ 'ਤੇ ਕਲਿੱਕ ਕਰੋਗੇ ਤਾਂ ਤੁਹਾਨੂੰ ਆਪਸ਼ਨ ਆ ਜਾਊਗਾ ਖਰੀਦਣ ਦਾ। ਹੁਣ ਜਿੱਦਾਂ ਕਿ ਆਹ ਨਾਲ ਦਾ ਖੇਤ ਆ, ਠੀਕ ਹੈ, ਇਹ 56,000 'ਚ ਵਿਕਦਾ ਪਿਆ। ਹੁਣ ਮੰਨ ਲਓ ਤੁਸੀਂ ਆਪਣਾ ਵੇਚਣਾ ਹੈ, ਇਹਦੇ 'ਤੇ ਕਲਿੱਕ ਕਰ ਦਿਓ, ਤੁਸੀਂ ਨਿਕੰਮੀ ਔਲਾਦ ਜੰਮ ਪਏ ਕਿਸੇ ਦੇ ਘਰੇ, ਠੀਕ ਹੈ, ਜ਼ਮੀਨ ਜਾਇਦਾਦ ਤੁਹਾਨੂੰ ਨਹੀਂ ਪਚਦੀ ਤਾਂ ਸੈੱਲ ਕਰ ਦਿਓ। ਅਤੇ ਇਹ ਜਿਹੜਾ ਖੇਤ ਆ ਆਪਣੇ ਕੋਲ, ਇਹ ਲਗਭਗ 1.5 ਲੱਖ ਦਾ ਵਿਕ ਜੂਗਾ ਵਿਦ ਸਾਰਾ ਕੁਛ ਹੀ, ਠੀਕ ਆ। ਹੁਣ ਦੂਜੀ ਸੈਟਿੰਗ 'ਤੇ ਆ ਗਏ। ਹੁਣ ਸਾਈਡ ਵਾਲਾ ਮੈਨਿਊ ਦੇਖੋ ਜਿਹੜਾ ਮੇਰੇ ਕੈਮਰੇ ਦੇ ਉੱਤੇ ਹੈ ਬਿਲਕੁਲ। ਹੁਣ ਮੰਨ ਲਓ ਤੁਸੀਂ ਆਹ ਜ਼ਮੀਨ ਲੈਣੀ ਹੈ 49 ਨੰਬਰ, ਪਰ ਤੁਹਾਨੂੰ ਇਹ ਨਹੀਂ ਪਤਾ ਵੀ ਇਹਦੇ 'ਚ ਲੱਗਿਆ ਕੀ ਹੋਇਆ, ਕਿਉਂਕਿ ਜਦੋਂ ਤੁਸੀਂ ਜ਼ਮੀਨ ਬਾਏ ਕਰਦੇ ਜਿਹੜੀ ਫਸਲ ਉੱਤੇ ਲੱਗੀ ਹੋਆ ਉਹ ਉਸ ਹਿਸਾਬ ਨਾਲ ਤੁਹਾਨੂੰ ਮਿਲਦੀ ਹੈ। ਹੁਣ ਆਹ ਦੇਖੋ ਟੱਟੀ ਰੰਗਾ ਰੰਗ ਹੈ ਇਹਦਾ, ਤੁਸੀਂ ਜੀ ਦੇਖਣਾ ਵੀ ਇੱਥੇ ਇੱਦਾਂ ਦਾ ਰੰਗ ਕਿਹੜਾ, ਇਹ ਰੰਗ ਹੈਗਾ ਸੂਰਜਮੁਖੀ ਦਾ, ਇਹਦਾ ਮਤਲਬ ਇਹਦੇ 'ਤੇ ਸੂਰਜਮੁਖੀ ਲੱਗੀ ਹੋਆ। ਹੁਣ ਸੂਰਜਮੁਖੀ ਤਾਂ ਲੱਗੀ ਹੋਆ, ਪਰ ਉਹ ਹਾਲੇ ਉਹਨਾਂ ਨੇ ਬੀਜੀ ਆ, ਉਹਨੂੰ ਖਾਦ ਪਾਉਣੇ ਵਾਲੀ ਆ ਕਿ ਉਹ ਵੱਢਣੇ ਵਾਲੀ ਆ, ਕੀ ਹਿਸਾਬ ਕਿਤਾਬ ਆ ਉਹਦੇ ਲਈ ਤੁਸੀਂ ਆਹ ਦੇਖੋ ਇੱਥੇ ਕਲਿੱਕ ਕਰਨਾ, ਕ੍ਰੌਪ ਟਾਈਪ 2 'ਤੇ ਆ ਜਾਣਾ, ਇਹ ਘਾਹ ਵਾਸਤੇ ਨੇ ਵੀ ਇੱਥੇ ਘਾਹ ਕਿੱਥੇ ਲੱਗਾ ਉਹ ਦੇਖਣ, ਠੀਕ ਹੈ। ਆਪਾਂ ਨੈਕਸਟ ਜਾਣਾ। ਹੁਣ ਆਹ ਆ ਗਿਆ ਗਰੋਥ ਦਾ। ਹੁਣ ਇਹ ਸਮਝਣ ਦੇ ਲਈ ਹੁਣ ਦੇਖੋ ਵੀ 49 ਨੰਬਰ 'ਤੇ ਕਿਹੜਾ ਰੰਗ ਆ, ਇਹ ਹੈਗਾ ਭੂਰਾ, ਮਤਲਬ ਇੱਥੇ ਕੁਛ ਨਹੀਂ ਹੈਗਾ ਤੁਹਾਡੇ ਲਈ, ਠੀਕ ਹੈ। ਹੁਣ ਐਵੇਂ ਹੀ ਆਹ ਹੈਗਾ ਸੰਤਰੀ ਰੰਗ ਦਾ, ਜਿਹੜੇ ਆਪਣੇ ਖੇਤ ਆ। ਸੰਤਰੀ ਰੰਗ ਦਾ ਮਤਲਬ ਕੀ ਹੈ ਵੀ ਕੰਬਾਈਨ ਚਲਾਉਣੇ ਵਾਲਾ ਹੋਇਆ ਕੰਮ, ਚੱਕ ਲਓ। ਅਤੇ ਹੁਣ ਆਪਾਂ ਉਹੀ ਕਰਨਾ, ਹੁਣ ਆਪਾਂ ਚੱਕ ਲੈਣਾ ਕੰਮ, ਠੀਕ ਹੈ। ਟੈਬ ਦੱਬਾਂਗੇ, ਆ ਜਾਵਾਂਗੇ ਇਹਦੇ 'ਚ, ਰੈਂਡਮਲੀ ਕਿਸੇ ਵੀ ਵਹੀਕਲ 'ਚ ਤੁਸੀਂ ਜਾ ਸਕਦੇ ਆ ਅਤੇ ਉਹ ਤੁਹਾਡੇ 'ਤੇ ਆ। ਅਤੇ ਹੁਣ ਮੂਹਰੇ ਇੱਦਾਂ ਦਾ ਜਿਹੜਾ ਵੀ ਸਮਾਨ ਆ, ਚਾਹੇ ਜਿੱਦਾਂ ਹੁਣ ਇਹਦੇ ਮੂਹਰੇ ਹੈਡਰ ਆ ਜਾਂ ਟਰੈਕਟਰ ਦੇ ਪਿੱਛੇ ਫਾਲੇ ਆ, ਤਵੀਆਂ ਆ, ਉਹ ਕਿਉਂ ਦੱਬ ਕੇ ਅਟੈਚ ਹੋਣੇ ਆ। ਹੁਣ ਤੁਸੀਂ ਕੀ ਕਰਨਾ, ਤੁਸੀਂ F1 ਦੱਬਣਾ ਆਪਣੇ ਕੀਬੋਰਡ 'ਤੇ, ਅਤੇ ਖੱਬੇ ਪਾਸੇ ਨਾ ਮੈਨਿਊ ਆ ਜਾਊਗਾ। ਇਹ ਮੈਨਿਊ ਤੁਹਾਨੂੰ ਦੱਸੂਗਾ ਹਰੇਕ ਕੰਟਰੋਲ ਵੀ ਤੁਸੀਂ ਕੀ ਦੱਬਣਾ ਅਤੇ ਉਹ ਕੀ ਦੱਬਣ ਦੇ ਨਾਲ ਕੀ ਹੋਣਾ ਬੇਸਿਕਲੀ। ਹੁਣ ਆਪਾਂ ਅੱਗੇ ਨੂੰ ਕਰੀਏ ਤਾਂ ਥੱਲੇ ਵੀ ਲਿਖਿਆ ਆ ਜਾਊਗਾ, ਤਾਂ ਕਿਊ ਦੱਬ ਦਿਓ। ਹੁਣ ਜਿਹੜੀਆਂ ਕੰਬਾਈਨਾਂ ਸਾਰੀਆਂ ਨਾ, ਉਹਨਾਂ ਦਾ ਜ਼ਿਆਦਾ ਕਰਕੇ ਟਾਪਾ ਖੋਲ੍ਹਣਾ ਪੈਂਦਾ, ਅਤੇ ਉਹ ਆਪਾਂ ਖੋਲ੍ਹਾਂਗੇ X ਦੱਬ ਕੇ। ਵਾਹਵੇ ਵਾਲੀ ਵੀ ਦੇ ਨਾਲ ਹੈਡਰ ਥੱਲੇ ਨੂੰ ਕਰ ਦਾਂਗੇ, ਬੱਬੇ ਵਾਲੀ ਬੀ ਦੇ ਨਾਲ ਇਹਨੂੰ ਚਲਾ ਦਿਆਂਗੇ, W ਨਾਲ ਅੱਗੇ ਆ, S ਦੇ ਨਾਲ ਬ੍ਰੇਕ ਤੇ ਪਿੱਛੇ ਆ, A ਦੇ ਨਾਲ ਖੱਬੇ ਆ। ਜੇ ਤੁਸੀਂ ਜ਼ਿਆਦਾ ਅੰਗਰੇਜ਼ ਹੋ ਤਾਂ A ਦੇ ਨਾਲ ਲੈਫਟ ਆ, D ਦੇ ਨਾਲ ਰਾਈਟ ਆ। ਅੱਗੇ ਪਿੱਛੇ ਦਾ ਜੇ ਤੁਹਾਨੂੰ ਨਹੀਂ ਪਤਾ ਪੰਜਾਬੀ ਤਾਂ ਫਿਰ ਵੀਡੀਓ ਬੰਦ ਹੀ ਕਰ ਦਿਓ। ਜੇ ਤੁਸੀਂ F ਦੱਬੋਗੇ, F ਦੇ ਨਾਲ ਲਾਈਟਾਂ ਔਨ ਹੋ ਜੂਗੀਆਂ। ਤੇ ਹੁਣ ਪਿੱਛੇ ਤੁਸੀਂ ਦੇਖੋ ਆਹ ਲਾਈਨ ਜਿਹੀ ਬਣੀ ਆ, ਇਹ ਹੈਗੀ ਆ ਪਰਾਲੀ ਦੀ, ਠੀਕ ਹੈ।
ਇਹ ਹੈਗੀ ਆ ਬੇਸਿਕਲੀ ਤੂੜੀ। ਇਹਨੂੰ ਤੁਸੀਂ ਬੇਲਰ ਦੇ ਨਾਲ ਵੀ ਇਕੱਠਾ ਕਰ ਸਕਦੇ ਹੋ, ਬੇਲਸ ਵਗੈਰਾ ਬਣਾਉਣ ਦੇ ਲਈ ਜਿਹੜੀ ਪਸ਼ੂਆਂ ਨੂੰ ਤੁਸੀਂ ਪਾ ਸਕਦੇ ਹੋ। ਤੁਸੀਂ ਇਹਨੂੰ ਬੰਦ ਕਰਨ ਦੇ ਲਈ ਕੌਮਾ ਦੱਬ ਦਿਓ ਤੇ ਇਹ ਜ਼ਮੀਨ 'ਚ ਖਿਲਰ ਜੂਗੀ, ਇਹਦਾ ਕੋਈ ਬਹੁਤਾ ਫਰਕ ਨਹੀਂ ਪੈਂਦਾ। ਬੇਲਸ ਵਗੈਰਾ ਤੁਸੀਂ ਸ਼ਾਪ ਤੋਂ ਵੀ ਬਾਏ ਕਰ ਸਕਦੇ ਹੋ, ਉਹ ਮੈਂ ਤੁਹਾਨੂੰ ਦੱਸਦਾ ਥੋੜ੍ਹਾ ਜਿਹਾ ਅੱਗੇ ਜਾ ਕੇ, ਠੀਕ ਹੈ। ਹੁਣ ਜੇ ਤੁਸੀਂ ਥੱਲੇ ਦੇਖੋ ਜਿੱਥੇ ਸਪੀਡ ਲਿਖੀ ਆਉਂਦੀ ਪਈ ਹੈ ਉਹ ਕੰਬਾਈਨ ਦੀ, ਉੱਥੇ ਇੱਕ ਬਾਰ ਚੱਲਦੀ ਪਈ ਹੈ ਜਿਹਦੇ ਨਾਲ ਕਣਕ ਦਾ ਇੱਕ ਆਈਕਨ ਜਿਹਾ ਆ ਤੇ 13% ਉਹ ਭਰ ਚੁੱਕੀ ਆ। ਉਹ ਅਸਲ 'ਚ ਹੈਗਾ ਕੰਬਾਈਨ ਦਾ ਟੈਂਕ ਵੀ ਕਿੰਨਾ ਫੁੱਲ ਹੈ ਕਿੰਨਾ ਨਹੀਂ ਫਸਲ ਵਾਲਾ। ਹੁਣ ਮੰਨ ਲਓ ਹੁਣ ਜਦੋਂ ਇਹ 100 ਹੋ ਜਾਣਾ ਤਾਂ ਕੰਬਾਈਨ ਨੇ ਕੰਮ ਕਰਨਾ ਬੰਦ ਕਰ ਦੇਣਾ। ਤੇ ਮੰਨ ਲਓ ਆਪਾਂ ਹੁਣ ਇੰਨੀ ਕੁ ਇਹ ਚਾਹੀਦੀ ਆ ਆਪਾਂ ਨੂੰ, ਹੈ ਨਾ। ਈ ਦੱਬ ਕੇ ਤੁਸੀਂ ਬਾਹਰ ਆ ਜਾਣਾ, ਕਿਸੇ ਵੀ ਵਹੀਕਲ ਦੇ ਕੋਲ ਜਾ ਕੇ ਤੁਸੀਂ ਈ ਦੱਬੋਗੇ ਤੁਸੀਂ ਉਹਦੇ ਵਿੱਚ ਚੱਲ ਜਾਣਾ, ਠੀਕ ਹੈ। ਜਿਵੇਂ ਕਿ ਹੁਣ ਆਹ ਮੈਸੀ ਖੜ੍ਹਾ ਇੱਥੇ, ਈ ਦੱਬੀ ਗਏ ਵਿੱਚ, ਕਿਉਂ ਦੱਬ ਕੇ ਪਾਈ ਟਰਾਲੀ। ਹੁਣ ਇਹਦਾ ਜੇ ਕਵਰ ਖੋਲ੍ਹਣਾ ਤਾਂ ਇੰਨੇ ਦੱਬਣਾ, ਠੀਕ ਹੈ। ਤੇ ਹੁਣ ਆਪਾਂ ਅੰਦਾਜ਼ੇ ਨਾਲ ਨਾ ਜਿਹੜਾ ਪੈਪ ਕੱਢੇ ਕੰਬਾਈਨ ਦਾ ਉਹਦੇ ਥੱਲੇ ਲਿਜਾ ਕੇ ਖੜ੍ਹੀ ਕਰਨੀ ਹੈ ਟਰਾਲੀ। ਓਏ ਥੱਲੇ ਨਾ ਡੋਲ ਜੀ। ਲਓ ਵੀ ਉਹਨੇ ਆਟੋਮੈਟਿਕਲੀ ਤੁਹਾਡੀ ਟਰਾਲੀ ਦੇਣੀ ਆ ਭਰ, ਠੀਕ ਆ। ਹੁਣ ਆਪਾਂ ਜਦੋਂ ਤੱਕ ਇਹਦੇ ਨਾਲ ਹੋਰ ਪੰਗੇ ਲੈਣੇ ਆ, ਆਪਾਂ ਇੱਥੇ ਭਈਆ ਲਾ ਦਈਏ। ਤੇ ਭਈਏ ਲਾਉਣ ਦੇ ਲਈ ਤੁਸੀਂ ਪਹਿਲਾਂ ਆਪਣੇ ਵਹੀਕਲ 'ਚ ਜਾਣਾ ਕਿਸੇ 'ਚ ਵੀ ਤੇ ਦੱਬਣਾ ਹੈ ਐਚ, ਤੇ ਭਈਆ ਲੱਗ ਪਿਆ ਕੰਮ ਕਰਨ ਤੇ ਈ ਦੱਬੋਗੇ ਬਾਹਰ ਆ ਜਾਊਗਾ, ਭਈਆ ਆਪਣਾ ਕੰਮ ਕਰੀ ਜਾਊਗਾ। ਭਈਆ ਉਠਾਉਣਾ ਮੈਂ ਤੁਹਾਨੂੰ ਅੱਗੇ ਦੱਸਦਾ। ਤੇ ਭਈਆ ਉਠਾਉਣ ਦੇ ਲਈ ਤੁਸੀਂ ਸਿੰਪਲੀ ਕੀ ਕਰਨਾ, ਦੁਬਾਰਾ ਜਾਣਾ ਉਸੇ ਵਹੀਕਲ ਦੇ ਵਿੱਚ ਤੇ ਦੁਬਾਰਾ ਐਚ ਦੱਬ ਦੇਣੀ ਹੈ, ਭਈਆ ਹਟ ਜਾਊ। ਹੁਣ ਆਹ ਹੈਗਾ ਸਾਈਲੋ, ਇੱਥੇ ਤੁਸੀਂ ਸਮਾਨ ਸਟੋਰ ਕਰਕੇ ਰੱਖ ਸਕਦੇ ਆ ਆਪਣਾ ਫਸਲਾਂ ਵਗੈਰਾ ਦਾ। ਜਦੋਂ ਤੁਸੀਂ ਵਾਢੀ ਕਰ ਲਈ, ਤੁਸੀਂ ਕੀ ਜਾਣਾ, ਇੱਥੇ ਜਾਣਾ ਤੇ ਤੁਹਾਨੂੰ ਆਪਸ਼ਨ ਆ ਜੂ ਆਈ ਦਾ। ਆਈ ਦੱਬੋਗੇ, ਜਿਹੜੀ ਕਣਕ ਆ, ਜਿਹੜੀ ਵੀ ਫਸਲ ਟਰਾਲੀ 'ਚ ਹੈ ਉਹ ਉਹਦੇ ਵਿੱਚ ਸਟੋਰ ਹੋ ਜੂਗੀ। ਹੁਣ ਸਟੋਰ ਕਰਨ ਦਾ ਫਾਇਦਾ ਕੀ ਆ, ਮੰਨ ਲਓ ਤੁਸੀਂ ਅੱਗੇ ਜਾ ਕੇ ਹੋਰ ਫਾਰਮਿੰਗ ਕਰਨੀ ਹੈ ਨਾ ਇੱਧਰ ਉੱਧਰ ਦੀ, ਤੁਸੀਂ ਮੰਨ ਲਓ ਮੁਰਗੀਆਂ ਰੱਖਣੀਆਂ ਐਗਜ਼ਾਮਪਲ ਦੇ ਤੌਰ 'ਤੇ, ਤਾਂ ਉਹਨਾਂ ਨੂੰ ਪਾਉਣ ਦੇ ਲਈ ਤੁਸੀਂ ਜਾਂ ਤਾਂ ਸਟੋਰ ਤੋਂ ਖਰੀਦ ਸਕਦੇ ਆ ਕਣਕ, ਜਾਂ ਤੁਸੀਂ ਜਿਹੜੀ ਆਪਣੀ ਗਈ ਸਟੋਰ ਕੀਤੀ ਉਹ ਪਾ ਸਕਦੇ ਆ। ਤੇ ਹੁਣ ਉਹਦੇ ਲਈ ਕੀ ਕਰਨਾ, ਜਿੱਦਾਂ ਹੁਣ ਆਪਾਂ ਇੱਥੇ ਲਿਆ ਕੇ ਖੜ੍ਹੀ ਕੀਤੀ ਸੀ ਪਾਉਣ ਨੂੰ, ਐਂ ਆਪਾਂ ਦੁਬਾਰਾ ਲੈ ਜਾਣੀ ਆ ਉੱਥੇ ਟਰਾਲੀ। ਜਦੋਂ ਆਪਸ਼ਨ ਆ ਗਿਆ ਉੱਤੇ ਆਰ ਦਾ, ਖੱਬੇ ਪਾਸੇ ਦੇਖੋ ਸਟਾਰਟ ਫਿਲਿੰਗ, ਆਰ ਦੱਬਣੀ ਹੈ ਤੇ ਇੱਥੇ ਤੁਸੀਂ ਸਿਲੈਕਟ ਕਰ ਸਕਦੇ ਆ ਵੀ ਬਾਈ ਕਿਹੜੀ ਚੀਜ਼ ਪਾਈ ਹੈ। ਹੁਣ ਬਾਕੀ ਸਾਰਾ ਕੁਛ ਆਪਣੇ ਕੋਲ 0 0 ਆ, ਬਟ ਆਪਣੇ ਕੋਲ ਕਣਕ ਇੰਨੀ ਹੈਗੀ ਹੈ ਤੇ ਤੁਸੀਂ ਸਟਾਰਟ ਕਰ ਦੇਣਾ, ਠੀਕ ਹੈ। ਹੋ ਗਈ, ਬਹੁਤੀ ਥੋੜ੍ਹੀ ਆ। ਤੇ ਜ਼ਿਆਦਾ ਤੁਸੀਂ ਫਸਲ ਆਪਣੀ ਸਾਈਲੋ 'ਚ ਰੱਖ ਸਕਦੇ ਆ ਜਾਂ ਤੁਸੀਂ ਵੇਚ ਕੇ ਆ ਸਕਦੇ। ਹੁਣ ਮੰਨ ਲਓ ਆਪਾਂ ਮੁਰਗੀ ਖਾਨਾ ਸ਼ੁਰੂ ਕਰਨਾ, ਉਹ ਕਿਵੇਂ ਕਰੀਏ? ਉਹਦੇ ਲਈ ਤੁਸੀਂ ਦੱਬਣਾ ਪੀ। ਪੀ ਜਿਹੜਾ ਬਟਨ ਆ ਉਹ ਅਸਲ 'ਚ ਤੁਹਾਨੂੰ ਲੈ ਜੂਗਾ ਸਿੱਧਾ ਸ਼ਾਪ ਦੇ ਉੱਤੇ। ਸ਼ਾਪ 'ਚ ਹੁਣ ਜੇ ਤੁਸੀਂ ਕੋਈ ਵੀ ਬਿਲਡਿੰਗ ਵਗੈਰਾ ਪਾਉਣੀ ਹੈ ਤਾਂ ਤੁਸੀਂ ਇੱਥੇ ਜਾਣਾ, ਠੀਕ ਹੈ। ਇੱਥੇ ਹੁਣ ਤੁਹਾਨੂੰ 3-4 ਆਪਸ਼ਨ ਮਿਲਣਗੇ, ਫਾਰਮ ਲੈਂਡ ਦਾ, ਕੰਸਟਰਕਸ਼ਨ ਦਾ, ਵਾਰਡਰੋਬ, ਇੱਥੋਂ ਕੱਪੜੇ ਚੇਂਜ ਕਰ ਸਕਦੇ, ਇੱਥੋਂ ਤੁਸੀਂ ਪਸ਼ੂ ਖਰੀਦ ਸਕਦੇ। ਪਰ ਪਸ਼ੂ ਖਰੀਦਣ ਲਈ ਤੁਹਾਨੂੰ ਪਹਿਲਾਂ ਪਸ਼ੂਆਂ ਵਾਲਾ ਬਾੜਾ ਹੋਣਾ ਚਾਹੀਦਾ। ਤੁਸੀਂ ਜਾਣਾ ਕੰਸਟਰਕਸ਼ਨ 'ਚ, ਇੱਥੇ ਤੁਹਾਡੇ ਕੋਲ ਆਪਸ਼ਨ ਹੀ ਆਪਸ਼ਨ ਆ, ਸ਼ੈੱਡਾਂ ਵਗੈਰਾ ਦੇ, ਨਿੱਕੜ ਸੁੱਕੜ ਬਿਲਡਿੰਗਾਂ, ਠੀਕ ਆ, ਸ਼ੈੱਡਾਂ ਪਾਉਣੀਆਂ ਤੁਸੀਂ, ਫੈਕਟਰੀਆਂ ਲਾਉਣੀਆਂ, ਤੁਸੀਂ ਪਸ਼ੂ ਰੱਖਣੇ ਆ, ਡੈਕੋਰੇਸ਼ਨ ਕਰਨੀ ਆ, ਤੁਸੀਂ ਲੈਂਡਸਕੇਪ ਉੱਦਾਂ ਹੀ ਮਤਲਬ ਕਹੀ ਚੱਕ ਕੇ ਪਾਗਲਾਂ ਵਾਂਗੂ ਇੱਧਰ ਉੱਧਰ ਫੈਲਣਾ, ਉਹ ਤੁਹਾਡੀ ਦਿਲੀ ਇੱਛਾ। ਬਟ ਆਪਾਂ ਪਾਉਣਾ ਆ ਚਿਕਨ ਫਾਰਮ। ਤੇ ਚਿਕਨ ਫਾਰਮ ਹੁਣ ਦੋ ਤਰੀਕੇ ਦੇ ਨੇ। ਆਹ ਛੋਟੇ ਵਾਲਾ, ਇਹਦੇ 'ਚ ਤੁਹਾਨੂੰ ਕੱਲੀ ਕੱਲੀ ਚੀਜ਼ ਆਪ ਕਰਨੀ ਪਊਗੀ, ਪਾਣੀ ਵਗੈਰਾ ਸਾਰਾ ਕੁਛ। ਆਹ ਹੈਗਾ ਹੁਣ 80,000 ਦਾ ਲਗਭਗ, ਇਹ 'ਚ ਪਾਣੀ ਆਟੋਮੈਟਿਕ ਆ, ਬਟ ਖਾਣਾ ਤੁਹਾਨੂੰ ਦੇਣਾ ਪੈਣਾ। ਹੁਣ ਇਹਨੂੰ ਲਾਉਣ ਦੇ ਲਈ ਕੀ ਕਰਨਾ, ਤੁਸੀਂ ਸਿਲੈਕਟ ਕਰ ਲਿਆ, ਜਿਹੜਾ ਵੀ ਲੈਂਡ ਤੁਹਾਡਾ ਉਹਦੇ 'ਤੇ ਲੈ ਕੇ ਐਂ ਰੱਖ ਦੇਣਾ।
ਹੁਣ ਇਹਨੂੰ ਲਾਉਣ ਦੇ ਲਈ ਕੀ ਕਰਨਾ, ਤੁਸੀਂ ਸਿਲੈਕਟ ਕਰ ਲਿਆ।
ਸਕਰੋਲ ਡਾਊਨ ਕਰੋਗੇ ਤਾਂ ਜ਼ੂਮ ਆਊਟ ਹੋ ਜੂ, ਸਕਰੋਲ ਇਨ ਕਰੋਗੇ ਤਾਂ ਜ਼ੂਮ ਇਨ ਹੋ ਜੂਗਾ। ਹੁਣ ਮੰਨ ਲਓ ਆਪਾਂ ਇਹਨੂੰ ਰੱਖ ਦਿੰਦੇ ਹਾਂ ਇੱਥੇ, ਤੇ ਤੁਸੀਂ ਜਿੱਥੇ ਵੀ ਰੱਖਣਾ ਨਾ ਉੱਥੇ ਲਿਜਾ ਕੇ ਕਲਿੱਕ ਦੱਬ ਦੇਣੀ ਹੈ। ਨਹੀਂ ਪਸੰਦ ਆਇਆ ਤਾਂ ਕੋਈ ਚੱਕਰ ਨਹੀਂ, ਤੁਸੀਂ ਕਰਨਾ ਕਲਿੱਕ ਕਰਕੇ ਜਾਂ ਤਾਂ ਇਹਨੂੰ ਵੇਚ ਸਕਦੇ ਆ। ਇਹਦੇ 'ਚ ਦਾਣਾ ਪਾਣੀ ਪਾਉਣ ਦੇ ਲਈ ਆਪਾਂ ਜਿਹੜਾ ਸਾਈਲੋ ਜਿਹਾ ਬਣਿਆ ਨਾ ਸਾਈਡ 'ਤੇ ਟੈਂਕੀ ਜਿਹੀ, ਇਹਦੇ ਕੋਲ ਜਾਵਾਂਗੇ ਤੇ ਆਪਣੇ ਕੋਲ ਆਪਸ਼ਨ ਆ ਜਾਊਗਾ ਇੱਥੇ ਕਣਕ ਪਾਉਣ ਦਾ, ਆਈ ਦੱਬ ਦੇਣੀ ਹੈ, ਇਹਨਾਂ ਨੇ ਆਪ ਹੀ ਚੱਕ ਕੇ ਤੁਹਾਡੀ ਕਣਕ ਟੈਂਕਰ 'ਚ ਪਾ ਦੇਣੀ ਹੈ। ਹੁਣ ਤੁਸੀਂ ਦਾਣਾ ਪਾਣੀ ਤਾਂ ਪਾਤਾ, ਬਟ ਉਹ ਖਾਣ ਦੇ ਲਈ ਤੁਹਾਨੂੰ ਜਾਨਵਰ ਵੀ ਚਾਹੀਦੇ ਆ। ਕੋਈ ਵੀ ਤੁਸੀਂ ਐਨੀਮਲ ਵਾਲਾ ਇੱਦਾਂ ਬਿਲਡਿੰਗ ਲਾਉਂਗੇ ਨਾ, ਚਾਹੇ ਉਹ ਗਾਈਆਂ ਦੀ ਹੈ, ਚਾਹੇ ਉਹ ਸੂਰਾਂ ਦੀ ਹੈ, ਚਾਹੇ ਉਹ ਮੁਰਗੀਆਂ ਦੀ ਹੈ, ਤੁਹਾਨੂੰ ਆਹ ਇੱਕ ਇੱਦਾਂ ਦਾ ਪੰਜਾ ਜਿਹਾ ਦਿਖੇ ਮਿਲੂਗਾ, ਇਹਦੇ ਕੋਲ ਜਾਣਾ, ਆਰ ਦੱਬ ਦੇਣਾ, ਇਹਨੇ ਤੁਹਾਨੂੰ ਸਿੱਧਾ ਹੀ ਲੈ ਜਾਣਾ ਜਾਨਵਰਾਂ ਵਾਲੀ ਦੁਕਾਨ 'ਤੇ, ਜਿਹੜੇ ਵੀ ਜਾਨਵਰ ਉਹ ਚਾਹੀਦੇ। ਹੁਣ ਇਹਦੇ 'ਚ ਆਪ ਤੁਸੀਂ ਮੁਰਗੀਆਂ ਰੱਖ ਸਕਦੇ ਆ, ਛੋਟੀਆਂ ਵੱਡੀਆਂ ਜਿਹੜੀਆਂ ਅੰਡੇ ਦੇਣੇ ਵਾਲੀਆਂ, ਮੁਰਗੇ ਰੱਖ ਸਕਦੇ ਆ। ਆਪਾਂ ਕੀ ਕਰਾਂਗੇ, ਮੁਰਗੀਆਂ ਰੱਖਾਂਗੇ। ਇਹਦੀ ਹੁਣ ਕਪੈਸਿਟੀ ਕਿੰਨੀ ਮੈਨੂੰ ਪਤਾ ਨਹੀਂ, 60 ਬਾਏ ਕਰ ਲੈਂਦੇ ਹਾਂ। ਚਲੋ ਜੀ 60 ਬਾਏ ਕਰ ਲਈਏ। ਬੈਕ। ਹੁਣ ਲਓ ਜੀ, ਹੁਣ ਆਹ ਜਿਹੜਾ ਏਰੀਆ ਹੈ ਇੱਥੇ ਤੁਹਾਡੇ ਆਂਡਿਆਂ ਦੀਆਂ ਕਰੇਟਾਂ ਸ਼ੁਰੂ ਹੋ ਜਾਣੀਆਂ, ਉਹ ਤੁਸੀਂ ਚੱਕ ਕੇ ਇੱਧਰ ਉੱਧਰ ਵੇਚ ਸਕਦੇ ਆ। ਹੁਣ ਗਾਈਆਂ ਵਾਲਾ ਜਿਹੜਾ ਸਿਸਟਮ ਆ ਉਹ ਕਾਫੀ ਇਹਦੇ ਨਾਲੋਂ ਕੰਪਲੀਕੇਟਡ ਆ, ਉਹਦੇ 'ਚ ਸਮਾਨ ਵਗੈਰਾ ਤੁਹਾਨੂੰ ਜ਼ਿਆਦਾ ਬਣਾਉਣਾ ਪੈਂਦਾ, ਜਿਵੇਂ ਕਿ ਸਾਈਲੇਜ ਹੋ ਗਿਆ ਹੈ ਨਾ, ਹੋਰ ਨਿੱਕੜ ਸੁੱਕੜ, ਤਾਂ ਉਹਦੇ 'ਤੇ ਅਲੱਗ ਹੀ ਵੀਡੀਓ ਆਊਗੀ, ਚੈਨਲ ਸਬਸਕ੍ਰਾਈਬ ਕਰਕੇ ਰੱਖ ਲਓ ਉਹਦੇ ਲਈ। ਅਤੇ ਹੁਣ ਭਈਏ ਹੁਣੀ ਲਗਭਗ ਵਾਹ ਦਿੱਤਾ ਸਾਰਾ ਸਮਾਨ, ਆਪਾਂ ਟਰਾਲੀ ਲੈ ਜਾਈਏ ਕੋਲ। ਅਤੇ ਇਹ ਜਿਹੜਾ ਭਈਏ ਵਾਲਾ ਹਿਸਾਬ ਕਿਤਾਬ ਆ, ਇਹਦੇ ਆਟੋਮੈਟਿਕ ਪੈਸੇ ਕੱਟ ਹੁੰਦੇ ਰਹਿੰਦੇ ਆ ਤੁਹਾਡੀ ਜਿਹੜੀ ਵੀ ਇਨਕਮ ਆ, ਬਟ ਇਹ ਕੰਮ ਬਹੁਤ ਆਉਂਦੇ ਆ, ਕਿਉਂਕਿ ਤੁਸੀਂ ਜਾਨੂੰ ਇੱਧਰ ਉੱਧਰ ਦੇ ਕੰਮ ਨਿਪਟਾਉਂਦੇ ਹੋ, ਇਹ ਤੁਹਾਡਾ ਕੰਮ ਕਰ ਦਿੰਦੇ ਆ। ਜਿੱਦਾਂ ਹੁਣ ਆਪਾਂ ਉੱਧਰ ਮੁਰਗੀਆਂ ਨਾਲ ਮੱਥਾ ਮਾਰਨ ਲੱਗੇ ਸੀਗੇ, ਜਾਨੂੰ ਉਹਨੇ ਵਾਹ ਵੀ ਦਿੱਤਾ ਆਪ। ਅਤੇ ਜਿਹੜੀ ਟਰਾਲੀ ਆ ਨਾ, ਤੁਸੀਂ ਜੇ ਚੱਲਦੇ ਚੱਲਦੇ ਤੇ ਵੀ ਇਹਦਾ ਕੋਲ ਲੈ ਕੇ ਜਾਓਗੇ, ਇਹਨੇ ਪੈਪ ਬਾਹਰ ਨੂੰ ਕੱਢ ਲੈਣਾ ਆਟੋਮੈਟਿਕ ਹੀ। ਤੁਸੀਂ ਨਾਲ ਦੀ ਨਾਲ ਉਹ ਉੱਧਰ ਕੰਪੈਨ ਚਲਾਈ ਜਾਊਗਾ, ਨਾਲ ਦੀ ਨਾਲ ਤੁਸੀਂ ਦਾਣੇ ਪਵਾ ਸਕਦੇ ਆ। ਇੱਕ ਖੜ੍ਹ ਲਾ ਭਾਈ, ਦਾਣੇ ਹੋ ਗਏ। ਹੁਣ ਆਪਾਂ ਇਹਨਾਂ ਨੂੰ ਸਿੱਟ ਕੇ ਆਉਣਾ ਮੰਡੀ ਅਤੇ ਪੈਸੇ ਲੈ ਕੇ ਆਉਣੇ। ਅਤੇ ਜਦ ਤੱਕ ਆਪਾਂ ਮੰਡੀ ਜਾਂਦੇ ਹਾਂ, ਉਸ ਤੋਂ ਪਹਿਲਾਂ ਆਪਾਂ ਨਾ ਇੱਧਰ ਬੀਜਣ ਵਾਲੀ ਮਸ਼ੀਨ ਲਾ ਦਈਏ। ਇਹ ਸੀਡਰ ਤੁਹਾਨੂੰ ਵਿੱਚ ਹੀ ਮਿਲੂਗਾ ਗੇਮ ਦੇ। ਕਈ ਟਰੈਕਟਰਾਂ ਦੇ ਨਾ ਫਰੰਟ ਅਟੈਚਮੈਂਟ ਲੱਗਦੀਆਂ ਆ, ਜਿਵੇਂ ਕਿ ਹੁਣ ਆਹ ਟਰੈਕਟਰ ਆ, ਹੁਣ ਪਿੱਛੇ ਸੀਡਰ ਹੈਗਾ ਭਾਰਾ, ਅਤੇ ਮੂਹਰੇ ਆਪਾਂ ਜੇ ਭਾਰ ਲਾਉਣਾ ਤਾਂ ਆਪਾਂ ਭਾਰ ਦੇ ਕੋਲ ਲੈ ਕੇ ਜਾਣਾ, ਕਿਊ ਦਾ ਆਪਸ਼ਨ ਆ ਜਾਣਾ ਅਤੇ ਕਿਊ ਦੱਬ ਦੇਣਾ। ਹੁਣ ਮੰਨ ਲਓ ਮਸ਼ੀਨ ਆਪਾਂ ਨੂੰ ਥੱਲੇ ਕਰਨੀ ਪੈਣੀ ਹੈ ਬੀਜਣ ਦੇ ਲਈ, ਬਟ ਸਿਲੈਕਟ ਕਿ, ਪਰ ਜੇ ਤੁਸੀਂ ਹੁਣ ਵੀ ਦੱਬੋਗੇ ਤਾਂ ਉਹ ਇਕੱਲਾ ਭਾਰ ਉੱਪਰ ਥੱਲੇ ਕਰੂਗਾ, ਨਾ ਕਿ ਪਿਛਲੀ ਮਸ਼ੀਨ। ਹੁਣ ਜਦੋਂ ਵੀ ਕੋਈ ਇਕਵਿਪਮੈਂਟ ਆਪਾਂ ਦੋ ਲਾਏ ਹੋ ਇੱਕ ਟਰੈਕਟਰ ਦੇ ਨਾ, ਉਹਨੂੰ ਸਿਲੈਕਟ ਕਰਨ ਦੇ ਲਈ ਤੁਸੀਂ ਜੀ ਦੱਬਣਾ। ਜੇ ਆਪਾਂ ਦੇਖੋ ਜਿੱਥੇ ਖੱਬੇ ਪਾਸੇ ਨਾ ਉੱਤੇ ਕੰਟਰੋਲ 'ਤੇ ਲਿਖਿਆ ਆ, ਉੱਤੇ ਉੱਪਰ ਟਰੈਕਟਰ 'ਤੇ ਦੋ ਇੰਪਲੀਮੈਂਟ ਜਿਹੇ ਬਣੇ ਹੈਗੇ, ਅਤੇ ਜਿਹੜਾ ਚਿੱਟੇ ਵਾਲਾ ਇਹਦਾ ਮਤਲਬ ਉਹ ਸਿਲੈਕਟਡ ਆ। ਹੁਣ ਜੀ ਦੱਬਾਂਗੇ ਪਿਛਲੇ ਵਾਲਾ ਹੋ ਜੂ, ਇਹਦਾ ਮਤਲਬ ਹੁਣ ਸੀਡਰ ਸਿਲੈਕਟਡ ਆ, ਅਤੇ ਹੁਣ ਵੀ ਦੱਬੋਗੇ ਤਾਂ ਹੁਣ ਇਹ ਥੱਲੇ ਨੂੰ ਆ ਜੂ। ਅਤੇ ਭਰਿਆ ਹੋਇਆ ਬੀਜਾਂ ਦੇ ਨਾਲ। ਹੁਣ ਜੇ ਤੁਸੀਂ ਸਿਲੈਕਟ ਕਰਨਾ ਵੀ ਮੱਕੀ ਨਹੀਂ ਲਾਉਣੀ ਤੇ ਹੋਰ ਚੀਜ਼ ਲਾਉਣੀ ਹੈ, ਤੁਸੀਂ ਵਾਈ ਦੱਬੋਗੇ ਤਾਂ ਜਿਹੜਾ ਬੀ ਆ ਉਹ ਬਦਲ ਜਾਊਗਾ। ਹੁਣ ਬਾਰਲੇ ਹੋ ਗਿਆ, ਵਾਈ ਦੱਬੋਗੇ ਓਟ ਆ ਗਿਆ, ਕਨੋਲਾ ਆ ਗਿਆ, ਸੋਇਆਬੀਨ ਆ ਗਿਆ, ਸਰਗਮ ਆ ਗਈ, ਰੈਡਿਸ਼ ਆ ਗਈ, ਘਾਹ ਆ ਗਿਆ। ਮੰਨ ਲਓ ਆਪਾਂ ਅਗਲੀ ਵੀਡੀਓ 'ਚ ਹੁਣ ਗਾਈਆਂ ਬਾਰੇ ਗੱਲ ਕਰਨੀ ਤਾਂ ਆਪਾਂ ਇੱਥੇ ਘਾਹ ਬੀਜ ਦਿੰਦੇ ਹਾਂ, ਆਪਾਂ ਨੂੰ ਸੌਖੀ ਰਹੂ। ਤੇ ਜਿੰਨੇ ਵੀ ਬੀਜ ਆ ਨਾ, ਇਹ ਸੀਡਰ 'ਤੇ ਡਿਪੈਂਡ ਕਰਦਾ, ਤੇ ਕਈ ਸੀਡਰ ਹੈ ਜਿਨ੍ਹਾਂ 'ਚ ਹੁਣ ਇਹਦੇ 'ਚ ਤੁਸੀਂ ਮੱਕੀ ਨਹੀਂ ਲਾ ਸਕਦੇ, ਇਹਦੇ ਨਾਲ ਮੈਨੂੰ ਨਹੀਂ ਲੱਗਦਾ ਨਹੀਂ ਲਾ ਸਕਦੇ, ਤਾਂ ਉਹ ਤੁਹਾਨੂੰ ਅਲੱਗ ਤੋਂ ਪਲਾਂਟਰ ਖਰੀਦਣਾ ਪੈਣਾ। ਗੰਨੇ ਵੀ ਉਹਦੇ ਨਾਲ ਲੱਗਣੇ ਆ, ਹੋਰ ਨਿੱਕੜ ਸੁੱਕੜ ਇੱਦਾਂ ਦਾ ਜਿਹੜਾ ਪਲਾਂਟਰਸ ਨਾਲ ਲੱਗਣਾ, ਤਾਂ ਇਹ ਫਰਕ ਹੈ। ਤੇ ਵੀ ਦੱਬਤਾ, ਹੁਣ ਆਪਾਂ ਸਿੰਪਲੀ ਐਚ ਦੱਬਣਾ, ਬਈਆ ਆਪਣਾ ਲੱਗ ਗਿਆ। ਹੁਣ ਐਚ ਦੱਬਿਆ, ਬਈਆ ਲੱਗਿਆ ਨਹੀਂ, ਉੱਪਰ ਮੈਸੇਜ ਆ ਗਿਆ, ਕਹਿੰਦੇ ਵੀ ਇਹ ਜਿਹੜਾ ਮੌਸਮ ਹੈ ਨਾ ਚੱਲਦਾ ਪਿਆ, ਇਹਦੇ 'ਚ ਤੁਸੀਂ ਘਾਹ ਨਹੀਂ ਲਾ ਸਕਦੇ, ਤੁਸੀਂ ਗਲਤ ਮੌਕੇ 'ਤੇ ਇਹ ਚੁਣਿਆ। ਹੁਣ ਇਹਨੂੰ ਬੰਦ ਕਰਨ ਦੇ ਲਈ ਆਪਾਂ ਕੀ ਆ, ਸੀਜ਼ਨਲ ਗਰੋਥ ਜਿਹੜੀ ਉਹ ਬੰਦ ਕਰਨੀ ਹੈ। ਉਹ ਤੁਸੀਂ ਜਾਣਾ ਹੈਗਾ ਸੈਟਿੰਗ 'ਤੇ, ਆ ਜਿਹੜਾ ਟਰੈਕਟਰ ਦੇ ਉੱਤੇ ਗਰਾਰੀ ਜਿਹੀ ਬਣੀ ਹੋਈ ਆ ਇੱਥੇ, ਇਹ ਮੈਂ ਤੁਹਾਨੂੰ ਮੋਟਾ ਮੋਟਾ ਸਮਝਾ ਦਿੰਦਾ। ਆਟੋ ਸੇਵ, ਇਹਦਾ ਮਤਲਬ ਆ ਵੀ ਕਿੰਨੇ ਮਿੰਟ ਬਾਅਦ ਗੇਮ ਆਪ ਸੇਵ ਹੋਵੇ। ਟਾਈਮ ਸਕੇਲ, ਕਿੰਨੀ ਜਲਦੀ ਟਾਈਮ ਚੱਲਦਾ ਪਿਆ। ਮੰਨ ਲਓ ਜੇ ਤੁਸੀਂ ਰੀਅਲ ਟਾਈਮ 'ਤੇ ਰੱਖੋਗੇ ਤਾਂ ਦਿਨ ਦੇ 24 ਘੰਟੇ ਦੇ ਹਿਸਾਬ ਨਾਲ ਟਾਈਮ ਚੱਲੂਗਾ। ਜੇ ਤੁਸੀਂ ਇਹਨੂੰ ਵਧਾਤਾ ਤਾਂ ਮਤਲਬ ਹੁਣ ਦੁੱਗਣਾ ਟਾਈਮ, ਜਿਹੜਾ 24 ਘੰਟੇ ਦਾ ਦਿਨ ਸੀ ਉਹ ਹੁਣ 12 ਘੰਟਿਆਂ ਦਾ ਰਹਿ ਜਾਊਗਾ, ਠੀਕ ਹੈ। ਇਹ ਉਦੋਂ ਮੈਂ ਜ਼ਿਆਦਾ ਵਰਤਦਾ ਹੁੰਦਾ, ਇਹ 360 ਤੱਕ ਜਾਂਦਾ, ਜਦੋਂ ਜਿੱਦਾਂ ਫਸਲ ਫੁਸਲ ਲਾਤੀ, ਸਾਰਾ ਕੁਛ ਕਰਤਾ, 360 'ਤੇ ਲਾ ਕੇ ਆਰਾਮ ਨਾਲ ਚਿੱਲ ਮਾਰ ਕੇ ਬੈਠੋ ਵੀ ਜਦੋਂ ਮਹੀਨਾ ਆ ਗਿਆ ਵਾਢੀ ਦਾ ਉਦੋਂ ਵੱਢ ਲਓ। ਟ੍ਰੈਫਿਕ ਔਨ ਰੱਖਣਾ ਆਫ ਰੱਖਣਾ, ਸੀਜ਼ਨਲ ਗਰੋਥ ਜਿਹੜਾ ਮੇਨ ਹੈ ਇਹਨੂੰ ਆਪਾਂ ਆਫ ਰੱਖਣਾ, ਮਤਲਬ ਕਿ ਮੌਸਮ ਦੇ ਹਿਸਾਬ ਨਾਲ ਹੀ ਨਾ ਲੱਗੀ ਕੋਈ ਵੀ ਫਸਲ ਜੇ ਆਪਾਂ ਲਾਉਣੀ ਹੈ। ਮੰਨ ਲਓ ਜੇ ਤੁਸੀਂ ਥੋੜ੍ਹਾ ਰੀਅਲਿਸਟਿਕ ਜ਼ਿਆਦਾ ਖੇਡਣਾ ਨਾ, ਤੁਸੀਂ ਇਹਨੂੰ ਯੈਸ ਵੀ ਰੱਖ ਸਕਦੇ ਆ। ਅਤੇ ਉਹਦੇ ਲਈ ਤੁਸੀਂ ਜਾਣਾ ਹੈਗਾ ਉੱਪਰ ਆਹ ਕੈਲੰਡਰ ਜਿਹੇ 'ਤੇ, ਇਹ ਤੁਹਾਨੂੰ ਦੱਸ ਦੂਗਾ ਬਈ ਵੀ ਕਿਹੜੇ ਮਹੀਨੇ ਤੁਸੀਂ ਕਿਹੜੀ ਫਸਲ ਦੀ ਵਾਢੀ ਕਰ ਸਕਦੇ ਆ ਅਤੇ ਕਿਹੜੀ ਫਸਲ ਬੀਜ ਸਕਦੇ ਆ। ਅਤੇ ਹੁਣ ਆਪਾਂ ਇਹਨੂੰ ਕਰ ਦੇਣਾ ਹੈਗਾ ਆਫ। ਥੱਲੇ ਹੈਗਾ ਡੇਜ਼ ਪਰ ਮੰਥ, ਵੀ ਇੱਕ ਦਿਨ 'ਚ ਵੀ ਇੱਕ ਮਹੀਨੇ 'ਚ ਕਿੰਨੇ ਦਿਨ ਹੋਣਗੇ, ਤੁਹਾਡੇ 'ਤੇ ਡਿਪੈਂਡ ਵੀ ਤੁਸੀਂ ਕਿੰਨੇ ਰੱਖਣੇ। ਮੈਂ ਤਾਂ ਇੱਕੋ ਦਿਨ ਰੱਖਿਆ ਤਾਂ ਕਿ ਟਾਈਮ ਛੇਤੀ ਛੇਤੀ ਅੱਗੇ ਲੰਘੇ। ਇੱਥੋਂ ਤੁਸੀਂ ਰੱਖ ਸਕਦੇ ਆ ਵੀ ਜਦੋਂ ਠੰਡ ਵਾਲਾ ਮਹੀਨਾ ਹੁੰਦਾ ਉਦੋਂ ਬਰਫ਼ ਪਵੇ ਕਿ ਨਾ ਪਵੇ। ਕ੍ਰੌਪ ਡਿਸਟਰਕਸ਼ਨ ਹੈ ਉਹ ਵੀ ਜਦੋਂ ਵੀ ਕੋਈ ਫਸਲ ਆ ਤੁਸੀਂ ਉਹਦੇ ਉੱਪਰ ਦੀ ਟਰੈਕਟਰ ਲੰਘਾਉਂਦੇ ਆ, ਉਹ ਖਰਾਬ ਹੋਊਗੀ ਕਿ ਨਾ ਹੋਊਗੀ। ਮਤਲਬ ਜੇ ਤੁਸੀਂ ਇਹ ਔਨ ਰੱਖੀ ਹੋਆ ਅਤੇ ਆਪਣੇ ਖੇਤਾਂ ਵਾਲੀ ਫਸਲ ਦੇ ਉੱਤੇ ਟਰੈਕਟਰ ਲੰਘਾ ਦਿੰਦੇ ਆ ਤਾਂ ਉਹ ਮਿੱਧ ਹੋ ਜੂ, ਉਹ ਕਿਸੇ ਕਿਸੇ ਦੇ ਵੀ ਪੱਲੇ ਨਹੀਂ ਪੈਣੀ, ਠੀਕ ਹੈ। ਹੁਣ ਆਪਾਂ ਉਹ ਬੰਦ ਕਰਤਾ, ਹੁਣ ਦੱਬਾਂਗੇ ਐਚ, ਹੁਣ ਇਹਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਹੁਣ ਆਪਾਂ ਜਦ ਤੱਕ ਇਹ ਉੱਧਰ ਲੱਗਾ, ਜਦ ਤੱਕ ਮੰਡੀ ਸਿੱਟੀ ਆਈਏ ਸਮਾਨ। ਅਤੇ ਹੁਣ ਮੰਨ ਲਓ ਆਪਾਂ ਕਣਕ ਵੇਚ ਕੇ ਆਉਣੀ ਹੈ ਨਾ, ਅਤੇ ਆਪਾਂ ਦੇਖਣਾ ਆ ਵੀ ਇਹ ਕਿਹੜੇ ਪਾਸੇ ਸਾਰਿਆਂ ਨਾਲੋਂ ਵੱਧ ਵਿਕਦੀ ਪਈ ਹੈ, ਤਾਂ ਤੁਸੀਂ ਐਸਕੇਪ ਦੱਬਣਾ ਹੈ। ਤੁਸੀਂ ਜਾਣਾ ਹੈਗਾ ਆਹ ਜਿਹੜਾ ਚਾਰਟ ਜਿਹਾ ਬਣਿਆ ਇੱਥੇ, ਵੀਟ ਸਿਲੈਕਟ ਕਰ ਲੈਣੀ ਹੈ। ਸਾਈਡ 'ਤੇ ਤੁਹਾਨੂੰ ਮਿਲਿਆ ਜੂ ਵੀ ਕਿਹੜੀ ਚੀਜ਼ 'ਤੇ ਕਿੰਨਾ ਰੇਟ ਚੱਲਦਾ ਪਿਆ। ਹੁਣ ਜੇ ਤੁਸੀਂ ਦੇਖੋ ਤਾਂ ਗੋਲਡ ਕ੍ਰੈਸਟ ਵੈਲੀ 'ਤੇ ਸਾਰਿਆਂ ਨਾਲੋਂ ਵੱਧ ਰੇਟ 'ਚ ਇਹ ਵਿਕਦੀ ਪਈ ਹੈ।
ਹੁਣ ਆਪਾਂ ਕੀ ਕਰਨਾ, ਟੈਗ ਪਲੇਸ 'ਤੇ ਕਲਿੱਕ ਕਰ ਦੇਣਾ। ਇਹਦਾ ਮਤਲਬ ਕੀ ਆ, ਉੱਥੇ ਹਰਾ ਜਿਹਾ ਡੰਡਾ ਬਣਿਆ ਆ ਜਾਊਗਾ ਜਿੱਥੇ ਵੀ ਆ ਇਹ, ਆਹ ਉਹਦੇ। ਹੁਣ ਆਪਾਂ ਉੱਥੇ ਜਾਣਾ। ਤੇ ਜੇ ਤੁਸੀਂ ਦੇਖੋ ਨਾ ਖੱਬੇ ਪਾਸੇ ਤੁਹਾਨੂੰ ਮਿਨੀ ਮੈਪ ਦਿੰਦਾ ਪਿਆ, ਉੱਤੇ ਜਿਹੜਾ ਵੀ ਪਲੇਸ ਆਪਾਂ ਟੈਗ ਕੀਤਾ ਉਹ ਇਹਦਾ ਝਮੱਕੇ ਮਾਰੂਗਾ। ਹੁਣ ਉਹ ਮੈਪ ਬੜਾ ਕਰਨ ਦੇ ਲਈ ਤੁਸੀਂ ਕੀ ਦੱਬਣਾ, 9 ਦੱਬ ਸਕਦੇ ਆ। 9 ਦੇ ਨਾਲ ਉਹ ਗੋਲ ਤੇ ਚੌਰਸ ਹੋ ਜੂ ਤੇ ਨਾਲੇ ਬੜਾ ਹੋ ਜੂ, ਨਾਲੇ ਤੁਹਾਨੂੰ ਦੱਸੀ ਜਾਊ ਵੀ ਆਪਾਂ ਕਿੱਧਰ ਨੂੰ ਜਾਂਦੇ ਪਏ ਆ ਤੇ ਕਿੱਥੇ ਆ ਉਹ ਜਗ੍ਹਾ ਜਿੱਥੇ ਆਪਾਂ ਜਾਣਾ। ਉਹਦੇ ਝਮੱਕੇ ਮਾਰੂਗੀ ਉਹ, ਠੀਕ ਹੈ। ਉਹ ਇੱਥੇ ਨਹੀਂ ਸੀਗਾ ਸੱਚ, ਉਹ ਪਰਲੇ ਪਾਸੇ ਟ੍ਰੇਨ ਦੇ ਉੱਤੇ ਆ ਉਹ, ਜਿੱਥੇ ਆਪਾਂ ਕਣਕ ਸਿੱਟ ਕੇ ਆਉਣੀ ਆ। ਤਾਂ ਧਿਆਨ ਦੇ ਨਾਲ ਟਰਾਲੀ ਨਾ ਪਲਟ ਜਾਵੇ, ਆਪਾਂ ਇੱਧਰ ਹੀ ਜਾਵਾਂਗੇ। ਉਹ ਬਣਿਆ ਸਟੇਸ਼ਨ ਜਿਹਾ ਜਿੱਥੇ ਆਪਾਂ ਕਣਕ ਸਿੱਟਣੀ ਹੈ ਤਾਂ ਕਿ ਟ੍ਰੇਨ ਇੱਥੋਂ ਆ ਕੇ ਚੱਕ ਕੇ ਲਿਜਾ ਸਕੇ। ਹਰੇਕ ਮੰਡੀ ਆ ਜਿਹੜੀ ਉਹਦਾ ਹਿਸਾਬ ਦਾ ਅਲੱਗ-ਅਲੱਗ ਹੋਊਗਾ, ਤਾਂ ਜ਼ਰੂਰੀ ਨਹੀਂ ਵੀ ਜਿੱਥੇ ਓਏ ਓਏ ਟ੍ਰੇਨ ਆ ਗਈ, ਟ੍ਰੇਨ ਆ ਗਈ, ਟ੍ਰੇਨ ਆ ਗਈ, ਟ੍ਰੇਨ ਆ ਗਈ, ਟ੍ਰੇਨ ਆ ਗਈ। ਆਹ ਧਿਆਨ ਜ਼ਰੂਰ ਰੱਖਣਾ ਵੀ ਬਾਈ ਜਦੋਂ ਆਓ ਉੱਥੇ ਟ੍ਰੇਨ ਦੇਖ ਕੇ ਆਓ, ਤੁਹਾਡੀ ਪੈ ਗਿਆ ਪੰਗਾ। ਹੋ ਗਿਆ ਜੀ ਕੰਮ ਹੋਈ। ਬਾਕੀ ਯਾਰ ਮੈਂ ਵੀਡੀਓ ਇੱਕ ਬਣਾਈ ਸੀਗੀ ਜਿਹਦੇ 'ਚ ਨਾ ਜਿੰਨੇ ਵੀ ਆਪਣੇ ਇੰਡੀਅਨ ਟਰੈਕਟਰ ਮੋਡਸ ਨੇ ਉਹਨਾਂ ਦੇ ਨਾਲ ਮੈਂ ਟ੍ਰੇਨ ਰੋਕਣ ਦੀ ਕੋਸ਼ਿਸ਼ ਕੀਤੀ ਸੀਗੀ, ਬਟ ਮੈਂ ਮੋਡਾਂ ਨਾਲ ਪੰਗਾ ਇੰਨਾ ਲੈ ਲਿਆ ਕਿ ਟ੍ਰੇਨ ਹੀ ਮੁੜ ਕੇ ਆਉਣੋਂ ਹਟ ਗਈ ਉਸ ਮੈਪ 'ਚ। ਤਾਂ ਉਹ ਮੈਂ ਵੀਡੀਓ ਦੁਬਾਰਾ ਬਣਾਉਂਗਾ। ਤੇ ਹੁਣ ਮਤਲਬ ਜ਼ਰੂਰੀ ਨਹੀਂ ਵੀ ਹਰੇਕ, ਹਾਂ ਆਪਾਂ ਗੱਲ ਕਰਦੇ ਵੀ ਜ਼ਰੂਰੀ ਨਹੀਂ ਵੀ ਹਰੇਕ ਫੈਕਟਰੀ 'ਚ ਜਿੱਥੇ ਤੁਸੀਂ ਸਮਾਨ ਲਾਉਣਾ ਉਹ ਜਗ੍ਹਾ ਉੱਥੇ ਹੀ ਹੋਵੇ। ਹਰੇਕ ਫੈਕਟਰੀ ਦਾ ਅਲੱਗ-ਅਲੱਗ ਲੇਆਊਟ ਆ, ਅਲੱਗ-ਅਲੱਗ ਜਗ੍ਹਾ, ਠੀਕ ਹੈ। ਹੁਣ ਜਦ ਤੱਕ ਆ ਪਿੱਛੇ ਦਾ ਆਈ ਨਹੀਂ ਆਉਂਦਾ ਉਦੋਂ ਤੱਕ ਨਾ ਤਾਂ ਤੁਸੀਂ ਸੱਟ ਸਕਦੇ ਹੋ ਸਮਾਨ, ਨਾ ਤੁਸੀਂ ਸੱਟਣਾ, ਠੀਕ ਹੈ। ਹੁਣ ਆਈ ਦੱਬ ਕੇ ਆਪਾਂ ਇਹਦੇ 'ਚ ਪਾ ਦੇਣੀ ਆ ਕਣਕ ਤੇ ਆਪਾਂ ਨੂੰ ਮਿਲ ਜਾਣੇ ਆ ਪੈਸੇ, ਬੇਸਿਕਲੀ ਆਪਾਂ ਵੇਚਤੀ ਆ। ਤੇ ਹੁਣ ਜੇ ਤੁਸੀਂ ਦੇਖੋਗੇ ਨਾ ਮੇਰੇ ਕੋਲ ਲੱਖ ਡਾਲਰ ਸੀ ਤੇ 4000 ਹੀ ਰਹਿ ਗਿਆ, ਕਿਉਂਕਿ ਮੈਂ ਨਿੱਕੜ ਸੁੱਕੜ ਇੱਧਰ ਪੰਗੇ ਬਥੇਰੇ ਲਾਏ ਆ, ਬਾਏ ਬੂਈ ਕਰਦਾ ਰਿਹਾ। ਹੁਣ ਤੁਸੀਂ ਕੀ ਕਰਨਾ, ਜੇ ਲੋਨ ਲੈਣਾ ਐਸਕੇਪ ਦੱਬਣਾ ਹੈ ਤੇ ਆਹ ਡਾਲਰ ਵਾਲੇ ਆਈਕਨ 'ਤੇ ਚੱਲ ਜਾਣਾ। ਇਹ ਬੇਸਿਕਲੀ ਬੈਂਕ ਆ ਤੇ ਤੁਹਾਨੂੰ ਦੱਸਦਾ ਵੀ ਤੁਸੀਂ ਕਿੰਨਾ ਖਰਚਾ ਕਰ ਚੁੱਕੇ ਹੋ ਤੇ ਕਿੰਨਾ ਪੈਸਾ ਕਮਾ ਚੁੱਕੇ ਹੋ। ਹੁਣ ਜੇ ਤੁਸੀਂ ਇੱਥੋਂ ਕਰਜ਼ਾ ਚੱਕਣਾ ਤਾਂ ਆਹ ਸਪੇਸ ਦੱਬ ਦੱਬ ਕੇ ਜਿੰਨਾ ਕਰਜ਼ਾ ਲੈਣਾ ਤੁਸੀਂ ਲੈ ਸਕਦੇ ਹੋ। ਮੈਨੂੰ ਲੱਗਦਾ 4 ਕੁ ਲੱਖ ਦਾ ਤੁਸੀਂ ਕਰਜ਼ਾ ਲੈ ਸਕਦੇ ਹੋ ਤੇ ਜਦੋਂ ਮੋੜਨਾ ਉਦੋਂ ਇਹਦਾ ਜਿਹੜਾ ਸੱਜੇ ਪਾਸੇ ਬਟਨ ਆ ਰੀਪੇ ਵਾਲਾ, ਉੱਥੋਂ ਤੁਸੀਂ ਮੋੜ ਸਕਦੇ ਆ। ਮੈਂ ਨਹੀਂ ਅੱਜ ਤੱਕ ਉਹ ਬੰਦਾ ਕਰਜ਼ਾ ਮੋੜਦਾ ਦੇਖਿਆ, ਤਾਂ ਉਹਦੇ ਤੁਹਾਨੂੰ ਲੋੜ ਹੀ ਨਹੀਂ ਪੈਣੀ। ਅੱਬਲਾ ਤਾਂ ਜਦੋਂ ਤੁਸੀਂ ਮੋਡਿੰਗ ਵਗੈਰਾ ਸਿੱਖ ਗਏ ਨਾ ਯੂਜ਼ ਕਰਨੇ, ਤੁਸੀਂ ਤਾਂ ਅਰਬਾਂ ਖਰਬਾਂ 'ਚ ਖੇਡਣਾ ਯਾਰ, ਤੁਸੀਂ ਕਿਤੇ ਪਰਵਾਹ ਕਰਨੀ ਲੱਖ 2 ਲੱਖ ਦੀ। ਮੁਰਗੀਆਂ ਰੱਖੀਆਂ ਸੀ ਨਾ ਹੁਣ, ਤੇ ਉਹ ਦੇਖਣ ਦੇ ਲਈ ਆਪਾਂ ਇੱਥੇ ਗਾਂ ਜਿਹੀ 'ਤੇ ਕਲਿੱਕ ਕਰਨਾ। ਇੱਥੇ ਜਿੰਨੇ ਵੀ ਤੁਹਾਡੇ ਜਾਨਵਰ ਆ ਇਹ ਉਹਨਾਂ ਬਾਰੇ ਤੁਹਾਨੂੰ ਦੱਸੂਗਾ। ਜਿਵੇਂ ਕਿ ਜੇ ਤੁਸੀਂ ਡੈਰੀ ਪਾਈ ਹੁੰਦੀ ਤਾਂ ਇੱਥੇ ਡੈਰੀ ਦਾ ਵੀ ਆ ਜਾਣਾ ਸੀ। ਹੁਣ ਇੱਥੇ ਕਲਿੱਕ ਕਰੋਗੇ ਤਾਂ ਤੁਹਾਨੂੰ ਦੱਸੂਗਾ ਵੀ ਭਾਈ ਤੁਸੀਂ ਰਾਸ਼ਨ ਕਿੰਨਾ ਹੋਰ ਪਾ ਸਕਦੇ ਆ ਤੇ ਕਿੰਨਾ ਪਾਏ ਆ, ਆਂਡੇ ਤੁਹਾਡੇ ਕਿੰਨੇ ਹੋਏ ਆ, ਠੀਕ ਆ, ਤੇ ਪ੍ਰੋਡਕਟਿਵਿਟੀ ਮਤਲਬ ਕਿੰਨੇ ਇੱਕ ਵਧੀਆ ਤਰੀਕੇ ਨਾਲ ਇਹ ਚੱਲਦਾ ਪਿਆ। ਹੁਣ ਅਗਲਾ ਆਪਸ਼ਨ ਹੈਗਾ ਕੰਟਰੈਕਟਸ ਦਾ। ਜੇ ਤੁਸੀਂ ਲੋਨ ਨਹੀਂ ਲੈਣਾ, ਕੰਟਰੈਕਟ ਕਰਨਾ, ਇਹ ਸਾਰਿਆਂ ਨਾਲੋਂ ਵਧੀਆ ਤਰੀਕਾ। ਇਹ ਤੁਹਾਨੂੰ ਕੰਟਰੈਕਟ ਮਿਲਣਗੇ, ਜਿਵੇਂ ਕਿ ਜੋਬਸ ਨੇ ਇਹ ਬੇਸਿਕਲੀ। ਜਿਵੇਂ ਕਿ ਹੁਣ ਪਹਿਲਾਂ ਆਹ 8000 ਦਾ, ਇਹਦੇ 'ਚ ਕੀ ਕਰਨਾ ਤੁਸੀਂ ਖਾਦ ਪਾਉਣੀ ਹੈ ਤੇ ਉਹਦੇ ਤੁਹਾਨੂੰ 8000 ਮਿਲਣੇ ਆ। ਹੁਣ ਜ਼ਰੂਰੀ ਨਹੀਂ ਵੀ ਤੁਸੀਂ ਆਪਣਾ ਸਮਾਨ ਵਰਤੋ, ਜੇ ਤੁਹਾਡੇ ਕੋਲ ਹੈਗਾ ਤਾਂ ਜੀ ਸਦਕੇ ਵਰਤੋ, ਉਹਦਾ ਪੈਸਾ ਵੀ ਘੱਟ ਲੱਗੂਗਾ। ਬਟ ਸੌਖਾ ਤਰੀਕਾ ਇਹ ਆ, ਤੁਸੀਂ ਆਹ ਬੋਰੋ ਆਈਟਮਸ 'ਤੇ ਕਲਿੱਕ ਕਰ ਦੇਣਾ ਤੇ ਆਹ ਜਿਹੜੇ ਵੀ ਟਰੈਕਟਰ ਟਰਾਲੀਆਂ ਕੰਮ ਆਉਣੇ ਵਾਲੀਆਂ ਮਸ਼ੀਨਾਂ ਆ ਉਹ ਤੁਹਾਨੂੰ ਨਾਲੇ ਮਿਲ ਜੂਗੀਆਂ, ਕਿਉਂਕਿ ਸ਼ੁਰੂ 'ਚ ਤੁਹਾਡੇ ਕੋਲ ਨਹੀਂ ਹੋਣੀ ਹੈ।
ਤੇ ਬੋਰੋ ਆਈਟਮਸ 'ਤੇ ਕਲਿੱਕ ਕਰ ਦੇਣਾ ਤੇ ਇਹਦਾ ਮਤਲਬ ਕੰਟਰੈਕਟ ਹੁਣ ਐਕਸੈਪਟਡ ਆ ਤੇ ਆਪਣੇ ਕੋਲ ਮਸ਼ੀਨਾਂ ਵੀ ਆ ਗਈਆਂ। ਤੇ ਇੱਥੇ ਤੁਹਾਨੂੰ ਦੱਸੀ ਜਾਊਗਾ ਵੀ ਤੁਸੀਂ ਕਿੰਨਾ ਕੰਪਲੀਟ ਕਰਤਾ, ਕਿੰਨਾ ਨਹੀਂ। ਤੇ ਹੁਣ ਆਪਾਂ ਜਾਣਾ ਹੈਗਾ ਫੀਲਡ 39 ਦੇ ਵਿੱਚ। ਇਹ ਲੈ ਕੇ ਤਾਂ ਆਪਾਂ ਫਰਟੀਲਾਈਜ਼ਰ ਆ ਤੇ ਮੂਹਰੇ ਭਾਰ ਆ ਜਿਹੜਾ ਟਰੈਕਟਰ 'ਤੇ ਪਾਉਣੇ ਵਾਲਾ, ਇਹਨੂੰ ਲੈ ਕੇ ਜਾਣਾ ਹੈਗਾ ਫੀਲਡ 39 ਦੇ ਵਿੱਚ ਤੇ ਫਰਟੀਲਾਈਜ਼ ਕਰਨਾ ਹੈ, ਠੀਕ ਹੈ। ਜਦੋਂ ਉਹ ਫਰਟੀਲਾਈਜ਼ਿੰਗ ਦਾ ਪ੍ਰੋਸੈਸ ਪੂਰਾ ਹੋ ਗਿਆ, ਤੁਸੀਂ ਸਾਰਾ ਘੇਰਾ ਕੱਢਤਾ ਖੇਤ ਦਾ, ਤਾਂ ਤੁਹਾਨੂੰ ਤੁਹਾਡੇ ਪੈਸੇ ਉੱਥੋਂ ਐਕਸੈਪਟ ਕਰਨ ਦਾ ਆਪਸ਼ਨ ਆ ਜਾਊ। ਮੰਨ ਲਓ ਤੁਸੀਂ ਤੁਹਾਡੇ ਨਾਲ ਦੇ ਨੇ ਹੁਣ ਮਲਟੀਪਲੇਅਰ ਖੇਡਣਾ ਨਾ, ਇਕੱਠਿਆਂ ਨਹੀਂ ਖੇਡਣਾ, ਤਾਂ ਤੁਸੀਂ ਜਾਣਾ ਹੈਗਾ ਮਲਟੀਪਲੇਅਰ 'ਤੇ। ਇੱਥੋਂ ਤੁਸੀਂ ਮੰਨ ਲਓ ਜੁਆਇਨ ਗੇਮ ਕਰਨੀ ਹੈ, ਜੇ ਅਗਲੇ ਨੇ ਗੇਮ ਬਣਾ ਚੁੱਕਾ ਪਹਿਲੇ ਸਰਵਰ ਤਾਂ ਤੁਸੀਂ ਜੁਆਇਨ ਕਰਨਾ। ਜਿਵੇਂ ਕਿ ਹੁਣ ਮੈਂ ਧਾਲੀਵਾਲ ਬਾਈ ਹੁਣਾਂ ਦੇ ਸਰਵਰ 'ਤੇ ਖੇਡਦਾ ਨਾ, ਜਿਹੜਾ ਉਹਨਾਂ ਦਾ ਔਨਲਾਈਨ ਹੈ, ਉਹ ਆਫਲਾਈਨ ਆ ਹਾਲੇ, ਉਹ ਇੱਥੇ ਇੱਦਾਂ ਆ ਜਾਊਗਾ, ਠੀਕ ਹੈ। ਹੁਣ ਬੈਕ ਜਾਣਾ, ਮੰਨ ਲਓ ਤੁਸੀਂ ਗੇਮ ਬਣਾਉਣੀ ਹੈ ਤਾਂ ਤੁਸੀਂ ਇੱਥੋਂ ਬਣਾਉਣੀ ਆ। ਜਿਹੜਾ ਡੈਡੀਕੇਟਿਡ ਸਰਵਰ ਆ, ਇਹਦੇ ਪੈਸੇ ਲੱਗਦੇ ਆ ਬਈ। ਇਹ ਮਤਲਬ ਤੁਹਾਡਾ ਕੰਪਿਊਟਰ ਬੰਦ ਹੋਵੇ ਚੱਲਦਾ ਹੋਵੇ, ਇਹਨੂੰ ਕੋਈ ਫਰਕ ਨਹੀਂ ਪੈਂਦਾ, ਇਹ ਚੱਲਦਾ ਹੀ ਰਹਿੰਦਾ। ਹੁਣ ਆਪਾਂ ਰੂਮ ਬਣਾਉਣਾ ਇੱਕ, ਜਿੱਦਾਂ PUBG 'ਚ ਹੁੰਦਾ ਮੰਨ ਲਓ, ਹੈ ਨਾ। ਹੁਣ ਜਿਵੇਂ ਕਿ ਆਹ ਤੁਸੀਂ ਆਫਲਾਈਨ ਖੇਡਦੇ ਸੀਗੇ, ਇਹ ਸਿਲੈਕਟ ਕਰਕੇ ਤੁਸੀਂ ਇਹਦੇ ਵਿੱਚ ਹੀ ਆਨਲਾਈਨ ਖੇਡ ਸਕਦੇ ਹੋ, ਤਾਂ ਪ੍ਰੋਗਰੈਸ ਉੱਥੇ ਕੰਟੀਨਿਊ ਰਹੂਗੀ। ਤੁਸੀਂ ਅਲੱਗ ਤੋਂ ਮੈਪ ਬਣਾਉਣਾ ਕੋਈ, ਤੁਸੀਂ ਉਹ ਵੀ ਬਣਾ ਸਕਦੇ ਹੋ। ਮੰਨ ਲਓ ਹੁਣ ਜਿਹੜਾ ਆਪਾਂ ਹੁਣ ਪਿੱਛੇ ਪੰਗੇ ਜਿਹੇ ਲੈ ਕੇ ਹਟੇ, ਜਿਹਦੇ ਮੈਪ ਉਹੀ ਵਰਤਣਾ ਆਪਾਂ ਮਲਟੀਪਲੇਅਰ ਦੇ ਲਈ, ਠੀਕ ਹੈ। ਉਹਨੂੰ ਸਟਾਰਟ ਕਰ ਲੈਣਾ ਤੁਸੀਂ। ਇੱਕ ਮਿੰਟ, ਇੱਕ ਮਿੰਟ। ਉਹ ਤੋਂ ਪਹਿਲਾਂ ਤੁਸੀਂ ਇੱਥੇ ਉਹਦਾ ਨਾਂ ਰੱਖ ਸਕਦੇ ਆ, ਇੱਥੇ ਪਾਸਵਰਡ ਵਗੈਰਾ, ਬਾਕੀ ਸੈਟਿੰਗਾਂ ਨਾ ਛੇੜਿਓ, ਸਾਰੀਆਂ ਸੈੱਟ ਹੀ ਹੁੰਦੀਆਂ ਪਹਿਲਾਂ ਹੀ। ਤੇ ਹੁਣ ਤੁਸੀਂ ਕੀ ਦੱਬਣਾ, ਤੁਸੀਂ ਦੱਬਣਾ ਹੈਗਾ ਐਸਕੇਪ ਤੇ ਇੱਥੇ ਆ ਜਾਣਾ ਤੁਹਾਡਾ ਫਾਰਮ। ਇਹਦੇ 'ਚ ਸਾਰਾ ਕੁਛ ਵਰਤਣ ਦੇ ਲਈ ਤੁਹਾਨੂੰ ਪਹਿਲਾਂ ਆਪ ਨੂੰ ਜੁਆਇਨ ਕਰਨਾ ਪੈਣਾ। ਇੱਥੇ ਜੇ ਤੁਹਾਡਾ ਫਰੈਂਡ ਵੀ ਆਉਂਦਾ ਨਾ, ਉਹਨੂੰ ਵੀ ਸੇਮ ਪ੍ਰੋਸੈਸ ਤੋਂ ਇੱਦਾਂ ਜੁਆਇਨ ਕਰਨੀ ਪੈਣੀ ਹੈ। ਹੋ ਗਿਆ। ਤੇ ਹੁਣ ਥੱਲੜੇ ਵਾਲੇ ਟੈਬ 'ਤੇ ਜਾਊਂਗੇ ਤਾਂ ਇਹ ਤੁਹਾਨੂੰ ਦੱਸੂਗਾ ਵੀ ਭਾਈ ਇਹਦਾ ਐਡਮਿਨ ਕੌਣ ਆ, ਮੈਨੇਜਰ ਕੌਣ ਆ। ਇੱਥੋਂ ਤੁਸੀਂ ਸੈੱਟ ਕਰ ਸਕਦੇ ਹੋ ਵੀ ਤੁਹਾਡਾ ਜਿਹੜਾ ਦੋਸਤ ਆ ਉਹ ਕੀ ਕਰ ਸਕਦਾ, ਕੀ ਨਹੀਂ ਕਰ ਸਕਦਾ, ਠੀਕ ਹੈ। ਮੰਨ ਲਓ ਉਹ ਟਰੈਕਟਰ ਵਗੈਰਾ ਖਰੀਦ ਸਕਦਾ, ਵੇਚ ਸਕਦਾ, ਕੋਈ ਹੋਰ ਚੀਜ਼ਾਂ ਨਿੱਕੜ ਸੁੱਕੜ ਦੁਕਾਨ ਤੋਂ ਵੇਚ ਸਕਦਾ, ਖਰੀਦ ਸਕਦਾ ਕਿ ਨਹੀਂ। ਤੇ ਕੋਈ ਵੀ ਜਦੋਂ ਤੁਸੀਂ ਸਮਾਨ ਬਾਏ ਕਰਦੇ ਆ ਨਾ, ਉਹ ਜਿਹੜਾ ਆਹ ਏਰੀਆ ਹੈ ਮੈਪ ਦਾ, ਦੁਕਾਨ ਦਾ, ਤਾਂ ਉਹ ਇੱਥੇ ਹੀ ਤੁਹਾਨੂੰ ਮਿਲੂਗਾ। ਬਾਕੀ ਹਾਂ, ਇੱਦਾਂ ਦੇ ਮੋਡਸ ਆਉਂਦੇ ਆ ਜਿਹੜੇ ਤੁਹਾਡੇ ਘਰ ਤੱਕ ਪਹੁੰਚਾ ਕੇ ਜਾਂਦੇ ਆ, ਬਟ ਆਪਾਂ ਮੋਡ ਇਹਦੇ 'ਚ ਕੁਛ ਨਹੀਂ ਕੀਤਾ। ਹੁਣ ਮੰਨ ਲਓ ਜਿਹੜਾ ਕਿਰਾਏ ਦਾ ਸਮਾਨ ਆ ਉਹ ਵੀ ਇੱਥੇ ਆਇਆ ਸੀ, ਤੇ ਜੇ ਤੁਸੀਂ ਫਿਜ਼ੀਕਲੀ ਐਕਸੈਸ ਕਰਨਾ, ਪੀ ਨਹੀਂ ਦੱਬਣੀ, ਤਾਂ ਤੁਸੀਂ ਇੱਥੇ ਆਉਣਾ ਆ, ਆਰ ਦੱਬਣੀ ਹੈ, ਇੱਥੋਂ ਕੋਈ ਵੀ ਚੀਜ਼ ਤੁਸੀਂ ਬਾਏ ਕਰ ਸਕਦੇ, ਜਿਵੇਂ ਅਲੱਗ-ਅਲੱਗ ਤਰੀਕੇ ਦੇ ਟਰੈਕਟਰ ਵਗੈਰਾ ਹੋ ਗਏ, ਟਰਾਲੀਆਂ ਵਗੈਰਾ ਹੋ ਗਈਆਂ, ਠੀਕ ਹੈ। ਤੇ ਬਈ ਇਹੀ ਸੀ ਅੱਜ ਦੀ ਵੀਡੀਓ, ਹੋਪ ਕਰਦਾ ਤੁਹਾਨੂੰ ਵਧੀਆ ਲੱਗੀ ਹੋਊਗੀ। ਜੇ ਵਧੀਆ ਲੱਗੀ ਤਾਂ ਕਮੈਂਟ ਕਰਕੇ ਦੱਸੋ ਹੋਰ ਕਿਹੜੀ ਜਗ੍ਹਾ 'ਤੇ ਇੰਪਰੂਵਮੈਂਟ ਹੋ ਸਕਦੀ ਹੈ, ਤੇ ਜੇ ਕੋਈ ਹੋਰ ਸੁਜੈਸ਼ਨ ਹੈਗਾ ਉਹ ਵੀ ਕਮੈਂਟ 'ਚ ਜ਼ਰੂਰ ਦੱਸਿਓ। ਤੇ ਅੱਜ ਲਈ ਇੰਨਾ ਸੀ ਮੁੰਡਿਓ, ਮਿਲਦੇ ਹਾਂ ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ, ਤੇ ਉਮੀਦ ਕਰਦਾ ਵੀ ਤੁਹਾਡਾ ਦਿਨ ਵਧੀਆ ਜਾਵੇ।